ਜ਼ਿੰਦਗੀ ਵਿੱਚ ਕਦੇ ਧੋਖਾ ਨਹੀਂ ਖਾਓਗੇ। ਦੋਸਤੋ, ਅੱਜ ਮੈਂ ਤੁਹਾਨੂੰ ਉਹ ਕਹਾਣੀ ਸੁਣਾਉਣ ਵਾਲੀ ਹਾਂ ਜੋ ਬਹੁਤ ਹੀ ਖਾਸ ਹੈ। ਜੋ ਵੀ ਮਨੁੱਖ ਇਸ ਕਹਾਣੀ ਨੂੰ ਸੁਣ ਲੈਂਦਾ ਹੈ, ਉਹ ਜ਼ਿੰਦਗੀ ਵਿੱਚ ਕਦੇ ਧੋਖਾ ਨਹੀਂ ਖਾਂਦਾ। ਇਸ ਕਹਾਣੀ ਨੂੰ ਸੁਣ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੇ ਬਦਲਾਵ ਲਿਆ ਸਕਦੇ ਹੋ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਰਾਜ ਵਿੱਚ ਇੱਕ ਰਾਜਾ ਰਿਹਾ ਕਰਦਾ ਸੀ। ਉਸ ਦਾ ਇੱਕ ਪੁੱਤ ਸੀ। ਉਸ ਦੀ ਉਮਰ ਬਾਰਾਂ ਜਾਂ ਤੇਰਾਂ ਸਾਲ ਹੋਵੇਗੀ। ਉਹ ਬਹੁਤ ਹੀ ਸੋਹਣਾ ਸੀ। ਜਦੋਂ ਰਾਜਾ ਨੇ ਉਸ ਦਾ ਵਿਆਹ ਕੀਤਾ ਤਾਂ ਉਸ ਦੀ ਉਮਰ ਸਿਰਫ ਚੌਦਾਂ ਸਾਲ ਸੀ। ਰਾਜਾ ਹੁਣ ਬੁੱਢਾ ਹੋ ਚੁੱਕਾ ਸੀ ਤੇ ਉਸਨੇ ਆਪਣੇ ਰਾਜਕੁਮਾਰ ਨੂੰ ਰਾਜਾ ਬਣਾ ਦਿੱਤਾ। ਰਾਜਕੁਮਾਰ ਦੇ ਕਈ ਵਿਆਹ ਸਨ। ਪਹਿਲਾਂ ਦੇ ਸਮਾਂ 'ਚ ਰਾਜਿਆਂ 'ਚ ਇਹ ਨਿਯਮ ਹੁੰਦਾ ਸੀ ਕਿ ਰਾਜਾ ਜਿੰਨੀ ਵਾਰ ਚਾਹੇ ਓਨੀ ਵਾਰ ਵਿਆਹ ਕਰਵਾ ਸਕਦਾ ਹੈ। ਉਸ ਰਾਜਕੁਮਾਰ ਦੇ ਸੱਤ ਵਿਆਹ ਹੋ ਚੁੱਕੇ ਸੀ, ਪਰ ਉਹ ਰਾਜਕੁਮਾਰ ਹਾਲੇ ਵੀ ਪੜ੍ਹਾਈ ਕਰ ਰਿਹਾ ਸੀ ਤੇ ਰੋਜ਼ ਗੁਰੂਕੁਲ ਪੜ੍ਹਨ ਜਾਂਦਾ ਸੀ। ਇੱਕ ਦਿਨ ਜਦੋਂ ਉਹ ਗੁਰੂਕੁਲ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਸਨੂੰ ਇੱਕ ਪਨਿਹਾਰਨ ਮਿਲੀ। ਪਨਿਹਾਰਨ ਬਹੁਤ ਸੋਹਣੀ ਸੀ ਤੇ ਉਹ ਰਾਜਕੁਮਾਰ ਨੂੰ ਪੁੱਛਦੀ ਹੈ ਕਿ ਹੇ ਰਾਜਾ, ਤੁਸੀਂ ਰੋਜ਼ ਕਿੱਥੇ ਜਾਂਦੇ ਹੋ? ਤਾਂ ਰਾਜਕੁਮਾਰ ਕਹਿੰਦਾ ਹੈ ਕਿ ਮੈਂ ਗੁਰੂਕੁਲ ਵਿੱਦਿਆ ਗ੍ਰਹਿਣ ਕਰਨ ਲਈ ਜਾਂਦਾ ਹਾਂ। ਤਾਂ ਪਨਿਹਾਰਨ ਕਹਿੰਦੀ ਹੈ ਕਿ ਬਹੁਤ ਵਧੀਆ ਗੱਲ ਹੈ, ਪਰ ਮੈਨੂੰ ਇਹ ਦੱਸੋ ਕਿ ਤੁਸੀਂ ਤ੍ਰਿਆ ਚਰਿੱਤਰ ਪੜ੍ਹਿਆ ਹੈ? ਤਾਂ ਰਾਜਕੁਮਾਰ ਕਹਿੰਦਾ ਹੈ ਕਿ ਮੈਂ ਨਹੀਂ ਪੜ੍ਹਿਆ। ਤਾਂ ਪਨਿਹਾਰਨ ਕਹਿੰਦੀ ਹੈ ਕਿ ਤੁਸੀਂ ਜ਼ਰੂਰ ਪੜ੍ਹਿਓ। ਤਾਂ ਰਾਜਕੁਮਾਰ ਪੁੱਛਦਾ ਹੈ ਕਿ ਇਹ ਤ੍ਰਿਆ ਚਰਿੱਤਰ ਕੀ ਹੁੰਦਾ ਹੈ? ਤਾਂ ਪਨਿਹਾਰਨ ਕਹਿੰਦੀ ਹੈ ਕਿ ਆਪਣੇ ਗੁਰੂ ਕੋਲ ਜਾ ਕੇ ਪੁੱਛਣਾ। ਜਦੋਂ ਰਾਜਕੁਮਾਰ ਆਪਣੇ ਗੁਰੂ ਕੋਲ ਜਾਂਦਾ ਹੈ ਤਾਂ ਉਹ ਬੜੇ ਗੁੱਸੇ ਵਿੱਚ ਹੁੰਦਾ ਹੈ। ਗੁਰੂ ਉਸ ਨੂੰ ਪੁੱਛਦਾ ਹੈ ਕਿ ਉਹ ਇੰਨਾ ਗੁੱਸੇ ਵਿੱਚ ਕਿਉਂ ਹੈ? ਤਾਂ ਉਹ ਆਪਣੇ ਗੁਰੂ ਨੂੰ ਕਹਿੰਦਾ ਹੈ ਕਿ ਤੁਸੀਂ ਮੈਨੂੰ ਹਾਲੇ ਤੱਕ ਤ੍ਰਿਆ ਚਰਿੱਤਰ ਕਿਉਂ ਨਹੀਂ ਪੜ੍ਹਾਈ? ਤਾਂ ਗੁਰੂ ਕਹਿੰਦਾ ਹੈ ਕਿ ਬੇਟਾ, ਤੂੰ ਤ੍ਰਿਆ ਚਰਿੱਤਰ ਨਹੀਂ ਪੜ੍ਹ ਸਕੇਂਗਾ, ਕਿਉਂਕਿ ਇਸ ਨੂੰ ਪੜ੍ਹਨਾ ਖਤਰੇ ਤੋਂ ਖਾਲੀ ਨਹੀਂ ਹੁੰਦਾ ਤੇ ਜਦੋਂ ਤੂੰ ਤ੍ਰਿਆ ਚਰਿੱਤਰ ਪੜ੍ਹੇਂਗਾ ਤਾਂ ਤੇਰੀ ਜਾਨ ਵੀ ਜਾ ਸਕਦੀ ਹੈ। ਇਸ ਤੇ ਰਾਜਕੁਮਾਰ ਕਹਿੰਦਾ ਹੈ ਕਿ ਗੁਰੂ ਜੀ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਮੈਨੂੰ ਤ੍ਰਿਆ ਚਰਿੱਤਰ ਪੜ੍ਹਾਓ। ਇਹ ਸੁਣ ਕੇ ਗੁਰੂ ਕਹਿੰਦੇ ਹਨ ਕਿ ਠੀਕ ਹੈ, ਜੇਕਰ ਤੂੰ ਜ਼ਿੱਦ ਫੜ ਹੀ ਲਈ ਹੈ ਤਾਂ ਹੁਣ ਮੈਂ ਤੈਨੂੰ ਤ੍ਰਿਆ ਚਰਿੱਤਰ ਪੜ੍ਹਾਉਂਦਾ ਹਾਂ। ਇਸ ਨੂੰ ਪੜ੍ਹਦੇ ਪੜ੍ਹਦੇ ਰਾਜਕੁਮਾਰ ਨੂੰ ਇੱਕ ਸਾਲ ਹੋ ਗਿਆ। ਜਦੋਂ ਇੱਕ ਸਾਲ ਹੋ ਗਿਆ ਤਾਂ ਗੁਰੂ ਨੇ ਕਿਹਾ ਕਿ ਬੇਟਾ, ਹੁਣ ਤੇਰੀ ਪੜ੍ਹਾਈ ਪੂਰੀ ਹੋ ਚੁੱਕੀ ਹੈ, ਹੁਣ ਤੂੰ ਘਰ ਜਾ ਸਕਦਾ ਹੈ ਤੇ ਅੱਜ ਤੋਂ ਆਪਣੇ ਰਾਜ ਨੂੰ ਚਲਾ ਸਕਦਾ ਹੈ। ਹੁਣ ਤੈਨੂੰ ਇੱਥੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈ। ਤਾਂ ਰਾਜਕੁਮਾਰ ਕਹਿੰਦਾ ਹੈ ਕਿ ਠੀਕ ਹੈ ਗੁਰੂਦੇਵ। ਰਾਜਕੁਮਾਰ ਜਿਵੇਂ ਹੀ ਜਾਣ ਲਈ ਮੁੜਦਾ ਹੈ ਤਾਂ ਗੁਰੂਦੇਵ ਉਸ ਨੂੰ ਰੋਕ ਲੈਂਦੇ ਹਨ ਤੇ ਕਹਿੰਦੇ ਹਨ ਕਿ ਬੇਟਾ, ਮੈਂ ਤੈਨੂੰ ਇੱਕ ਯੰਤਰ ਦਿੰਦਾ ਹਾਂ, ਜਦ ਤੂੰ ਇਸ ਨੂੰ ਆਪਣੇ ਕੰਨਾਂ 'ਚ ਲਾਵੇਂਗਾ ਤਾਂ ਕੋਈ ਤੈਨੂੰ ਪਹਿਚਾਣ ਨਹੀਂ ਸਕੇਗਾ, ਪਰ ਤੂੰ ਉਸ ਨੂੰ ਪਹਿਚਾਣ ਲਵੇਂਗਾ। ਗੁਰੂਦੇਵ ਕਹਿੰਦੇ ਹਨ ਕਿ ਰਾਤ ਨੂੰ ਬਾਰਾਂ ਵਜੇ ਅੱਜ ਹੀ ਆਪਣੇ ਮਹਿਲ ਤੋਂ ਨਿਕਲ ਕੇ ਜੰਗਲ ਵਾਲੇ ਪਾਸੇ ਜਾਵੀਂ ਤੇ ਪੂਰਬ ਦਿਸ਼ਾ ਵੱਲ ਜਾਵੀਂ ਤੇ ਇਸ ਯੰਤਰ ਨੂੰ ਆਪਣੇ ਕੰਨਾਂ 'ਚ ਲਗਾ ਲਵੀਂ।
ਤੇ ਉੱਥੇ ਖੜ੍ਹਾ ਹੋ ਜਾਵੀਂ। ਤਾਂ ਰਾਜਕੁਮਾਰ ਕਹਿੰਦਾ ਹੈ, ਠੀਕ ਹੈ, ਮੈਂ ਇਸੇ ਤਰ੍ਹਾਂ ਹੀ ਕਰਾਂਗਾ। ਫਿਰ ਰਾਜਕੁਮਾਰ ਗੁਰੂਕੁਲ ਤੋਂ ਮਹਿਲ ਵੱਲ ਚੱਲ ਦਿੰਦਾ ਹੈ ਤੇ ਰਾਤ ਨੂੰ ਬਾਰਾਂ ਵਜੇ ਜਦੋਂ ਸਾਰੇ ਸੌ ਜਾਂਦੇ ਹਨ ਤਾਂ ਅੱਧੀ ਰਾਤ ਨੂੰ ਸਮੇਂ ਰਾਜਕੁਮਾਰ ਆਪਣੇ ਹੱਥ 'ਚ ਉਹ ਯੰਤਰ ਲੈ ਕੇ ਮਹਿਲ ਤੋਂ ਜੰਗਲ ਵੱਲ ਚੱਲ ਪੈਂਦਾ ਹੈ ਤੇ ਗੁਰੂ ਵੱਲੋਂ ਦੱਸੀ ਥਾਂ 'ਤੇ ਜਾ ਕੇ ਉਹ ਯੰਤਰ ਕੰਨਾਂ 'ਤੇ ਲਗਾ ਲੈਂਦਾ ਹੈ। ਉਹ ਉੱਥੇ ਦੇਖਦਾ ਹੈ ਕਿ ਉਹੀ ਪਨਿਹਾਰਨ ਜੋ ਰਸਤੇ 'ਚ ਉਸ ਨੂੰ ਮਿਲੀ ਸੀ, ਇੱਕ ਥਾਲ 'ਚ ਖਾਣਾ ਲੈ ਕੇ ਜੰਗਲ ਵੱਲ ਜਾ ਰਹੀ ਸੀ। ਉੱਥੇ ਥੋੜ੍ਹੀ ਦੂਰੀ 'ਤੇ ਹੀ ਇੱਕ ਬਾਬੇ ਨੇ ਆਪਣੀ ਕੁਟੀਆ ਬਣਾ ਰੱਖੀ ਸੀ। ਉਹ ਪਨਿਹਾਰਨ ਉਸ ਬਾਬੇ ਲਈ ਖਾਣਾ ਲੈ ਕੇ ਜਾ ਰਹੀ ਸੀ। ਰਾਜਾ ਨੇ ਦੇਖਿਆ ਕਿ ਇਹ ਤਾਂ ਉਹੀ ਪਨਿਹਾਰਨ ਜਿਸ ਨੇ ਮੈਨੂੰ ਤ੍ਰਿਆ ਚਰਿੱਤਰ ਪੜ੍ਹਨ ਲਈ ਕਿਹਾ ਸੀ, ਪਰ ਪਨਿਹਾਰਨ ਰਾਜਾ ਨੂੰ ਨਹੀਂ ਪਹਿਚਾਣ ਸਕੀ। ਰਾਜਾ ਨੇ ਆਪਣੇ ਮਨ ਵਿੱਚ ਸੋਚਿਆ ਕਿ ਚਲੋ ਉਸ ਦਾ ਪਿੱਛਾ ਕਰਦੇ ਹਾਂ ਕਿ ਉਹ ਅੱਧੀ ਰਾਤ ਨੂੰ ਬਾਬੇ ਦੀ ਕੁਟੀਆ 'ਚ ਭੋਜਨ ਲੈ ਕੇ ਕਿਉਂ ਜਾ ਰਹੀ ਹੈ, ਇਸ ਦਾ ਕੀ ਕਾਰਨ ਹੈ। ਉਸ ਰਾਜਾ ਵੀ ਉਸਦੇ ਪਿੱਛੇ ਚੱਲ ਲੈਂਦਾ ਹੈ। ਜਦੋਂ ਪਨਿਹਾਰਨ ਕੁਟੀਆ 'ਚ ਜਾਂਦੀ ਹੈ ਤਾਂ ਉਸ ਬਾਬੇ ਕੋਲ ਇੱਕ ਜਾਦੂ ਦੀ ਪੋਟਲੀ ਸੀ। ਉਹ ਬਾਬਾ ਜਾਦੂਗਰ ਸੀ। ਰਾਜਾ ਪਿੱਛੇ ਪਿੱਛੇ ਗਿਆ ਤੇ ਲੁੱਕ ਕੇ ਦੇਖਦਾ ਰਿਹਾ ਕਿ ਪਨਿਹਾਰਨ ਔਰਤ ਨਾਲ ਬਾਬਾ ਕੀ ਕਰੇਗਾ। ਬਾਬਾ ਨੇ ਪਨਿਹਾਰਨ ਨੂੰ ਕਿਹਾ ਕਿ ਅੱਜ ਤੈਨੂੰ ਇੰਨੀ ਦੇਰ ਕਿਸ ਤਰ੍ਹਾਂ ਲੱਗੀ? ਤਾਂ ਹੱਥ ਜੋੜ ਕੇ ਪਨਿਹਾਰਨ ਕਹਿਣ ਲੱਗੀ ਕਿ ਮਹਾਤਮਾ ਜੀ, ਮੇਰਾ ਵਿਆਹ ਹੋ ਚੁੱਕਿਆ ਹੈ ਤੇ ਮੇਰਾ ਪਤੀ ਮੈਨੂੰ ਲੈਣ ਲਈ ਆਇਆ ਹੈ। ਹੁਣ ਮੈਨੂੰ ਕੱਲ੍ਹ ਇੱਥੋਂ ਲੈ ਕੇ ਚਲਾ ਜਾਵੇਗਾ, ਇਸ ਲਈ ਉਸਨੂੰ ਸਮਝਾਉਣ ਵਿੱਚ ਥੋੜ੍ਹੀ ਦੇਰ ਲੱਗ ਗਈ ਤੇ ਇੱਥੇ ਆਉਣ ਵਿੱਚ ਵੀ ਦੇਰ ਹੋ ਗਈ। ਤਾਂ ਬਾਬਾ ਕਹਿੰਦਾ ਹੈ ਕਿ ਇਸ ਦਾ ਮਤਲਬ ਹੈ ਕਿ ਤੂੰ ਆਪਣੇ ਪਤੀ ਦੇ ਨਾਲ ਜਾਣਾ ਚਾਹੁੰਦੀ ਹੈ, ਤਾਂ ਮੇਰੇ ਕੋਲ ਕਿਉਂ ਆਈ ਹੈ? ਤਾਂ ਪਨਿਹਾਰਨ ਕਹਿੰਦੀ ਹੈ ਕਿ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਤਾਂ ਬਾਬਾ ਕਹਿੰਦਾ ਹੈ ਕਿ ਇਸ ਲਈ ਤੈਨੂੰ ਇੱਕ ਕੰਮ ਕਰਨਾ ਪਵੇਗਾ। ਉਹ ਬਾਬਾ ਇੱਕ ਵੱਡਾ ਸਾਰਾ ਚਾਕੂ ਕੱਢਦਾ ਹੈ ਤੇ ਪਨਿਹਾਰਨ ਨੂੰ ਕਹਿੰਦਾ ਹੈ ਕਿ ਜਾ ਕੇ ਆਪਣੇ ਪਤੀ ਦੀ ਗਰਦਨ ਕੱਟ ਕੇ ਲਿਆ, ਜੋ ਸਾਡੇ ਦੋਨਾਂ ਵਿੱਚ ਦਰਾਰ ਬਣ ਰਿਹਾ ਹੈ, ਤਾਂ ਹੀ ਮੈਂ ਤੈਨੂੰ ਰੱਖਾਂਗਾ ਤੇ ਤੇਰੇ ਨਾਲ ਵਿਆਹ ਕਰਾਂਗਾ ਤੇ ਤੈਨੂੰ ਆਪਣੀ ਪਤਨੀ ਬਣਾ ਲਵਾਂਗਾ। ਉਹ ਬਿਨਾਂ ਕੁਝ ਸੋਚੇ ਸਮਝੇ ਚਾਕੂ ਲੈ ਲੈਂਦੀ ਹੈ ਤੇ ਭੱਜ ਕੇ ਆਪਣੇ ਘਰ ਜਾਂਦੀ ਹੈ। ਉਸ ਦਾ ਪਤੀ ਜੋ ਸੋ ਰਿਹਾ ਹੁੰਦਾ ਹੈ ਦੀ ਗਰਦਨ ਕੱਟ ਦਿੰਦੀ ਹੈ ਤੇ ਉਸ ਦੀ ਗਰਦਨ ਨੂੰ ਉਸ ਬਾਬੇ ਕੋਲ ਲੈ ਕੇ ਆ ਜਾਂਦੀ ਹੈ। ਰਾਜਕੁਮਾਰ ਵੀ ਉਸਦੇ ਪਿੱਛੇ ਪਿੱਛੇ ਜਾਂਦਾ ਹੈ ਤੇ ਉਸਦਾ ਸਾਰਾ ਕਾਰਨਾਮਾ ਦੇਖ ਰਿਹਾ ਹੁੰਦਾ ਹੈ। ਜਦੋਂ ਸਾਧੂ ਬਾਬੇ ਨੇ ਦੇਖਿਆ ਕਿ ਉਹ ਆਪਣੇ ਪਤੀ ਨੂੰ ਮਾਰ ਕੇ ਉਸਦੀ ਗਰਦਨ ਲੈ ਕੇ ਆਈ ਹੈ, ਤਾਂ ਸਾਧੂ ਨੂੰ ਬਹੁਤ ਗੁੱਸਾ ਆਇਆ। ਉਸਨੇ ਉਸਨੂੰ ਲੱਤ ਮਾਰੀ ਤੇ ਕਿਹਾ, ਭੱਜ ਜਾ ਇੱਥੋਂ, ਜਦੋਂ ਤੂੰ ਆਪਣੇ ਪਤੀ ਦੀ ਨਹੀਂ ਹੋ ਸਕੀ ਜਿਸ ਨਾਲ ਤੂੰ ਸੱਤ ਫੇਰੇ ਲਏ ਸੀ, ਤਾਂ ਤੂੰ ਮੇਰੀ ਕੀ ਹੋਵੇਂਗੀ? ਜਲਦੀ ਭੱਜ ਜਾ ਇੱਥੋਂ ਤੇ ਦੁਬਾਰਾ ਇੱਥੇ ਨਾ ਆਵੀਂ, ਜੇਕਰ ਆਈ ਤਾਂ ਮੈਂ ਤੈਨੂੰ ਜ਼ਿੰਦਾ ਨਹੀਂ ਛੱਡਾਂਗਾ। ਸਾਧੂ ਦੇ ਇਹ ਗੱਲ ਸੁਣ ਕੇ ਪਨਿਹਾਰਨ ਨੂੰ ਇਸ ਤਰ੍ਹਾਂ ਲੱਗਿਆ ਕਿ ਜਿਸ ਤਰ੍ਹਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਵੇ। ਫਿਰ ਉਹ ਆਪਣੇ ਪਤੀ ਦੀ ਕੱਟੀ ਹੋਈ ਗਰਦਨ ਲੈ ਕੇ ਘਰ ਆਈ ਤੇ ਉਸਦੀ ਗਰਦਨ ਧੜ ਦੇ ਕੋਲ ਰੱਖ ਦਿੰਦੀ ਹੈ ਤੇ ਜਦੋਂ ਸਵੇਰ ਹੁੰਦੀ ਹੈ ਤਾਂ ਆਪਣੇ ਪਤੀ ਦੇ ਕੋਲ ਬੈਠ ਕੇ ਰੋਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਦੇਖੋ ਦੇਖੋ, ਮੇਰੇ ਪਤੀ ਦੀ ਕਿਸੇ ਨੇ ਹੱਤਿਆ ਕਰ ਦਿੱਤੀ ਹੈ। ਪਰ ਰਾਤ ਨੂੰ ਉਸ ਪਨਿਹਾਰਨ ਦਾ ਸਾਰਾ ਕਾਰਨਾਮਾ ਰਾਜਕੁਮਾਰ ਦੇਖ ਚੁੱਕਾ ਸੀ। ਇੱਧਰ ਸਾਰੇ ਪਿੰਡ ਵਾਲੇ ਪਨਿਹਾਰਨ ਦੇ ਘਰ ਜਾਂਦੇ ਹਨ ਤੇ ਉਸਦੇ ਪਤੀ ਦੀ ਲਾਸ਼ ਨੂੰ ਲੈ ਕੇ ਪਿੰਡ ਦੇ ਬਾਹਰ ਜਾਂਦੇ ਹਨ ਤੇ ਉਸਦਾ ਸੰਸਕਾਰ ਕਰਦੇ ਹਨ। ਉਹ ਪਨਿਹਾਰਨ ਵੀ ਪਿੱਛੇ-ਪਿੱਛੇ ਰੋਂਦੀ ਹੋਈ ਜਾ ਰਹੀ ਸੀ। ਉੱਧਰ ਰਾਜਕੁਮਾਰ ਵੀ ਜਾ ਰਿਹਾ ਸੀ, ਜੋ ਕਿ ਆਪਣੇ ਰਾਜ ਦਾ ਰਾਜਾ ਬਣ ਚੁੱਕਿਆ ਸੀ। ਪਨਿਹਾਰਨ ਭੱਜਦੀ ਹੋਈ ਚਿਤਾ ਕੋਲ ਪਹੁੰਚੀ ਤੇ ਕਹਿਣ ਲੱਗੀ ਕਿ ਮੈਂ ਸਤੀ ਬਣਾਂਗੀ, ਕਿਉਂਕਿ ਜਦੋਂ ਮੇਰਾ ਪਤੀ ਹੀ ਨਹੀਂ ਰਿਹਾ ਤਾਂ ਇਸ ਜ਼ਿੰਦਗੀ ਦਾ ਕੀ ਫਾਇਦਾ। ਰਾਜਾ ਉਸ ਦੀਆਂ ਗੱਲਾਂ ਸੁਣ ਕੇ ਹੱਸਦਾ ਹੈ ਤੇ ਕਹਿੰਦਾ ਹੈ ਕਿ ਤ੍ਰਿਆ ਚਰਿੱਤਰ ਜਾਣੇ ਨਾ ਕੋਈ, ਖਸਮ ਮਾਰ ਕੇ ਸਤੀ ਹੋਈ। ਰਾਜਕੁਮਾਰ ਦੀ ਗੱਲ ਕੋਈ ਹੋਰ ਨਹੀਂ ਸਮਝ ਸਕਿਆ, ਪਰ ਉਹ ਪਨਿਹਾਰਨ ਸਮਝ ਜਾਂਦੀ ਹੈ ਤੇ ਕਹਿੰਦੀ ਹੈ ਕਿ ਰਾਜਾ ਸਾਹਿਬ, ਤੁਸੀਂ ਮੇਰੇ ਤੇ ਇਹ ਗੱਲ ਕਹਿ ਰਹੇ ਹੋ, ਪਰ ਕੋਈ ਗੱਲ ਨਹੀਂ, ਮੈਂ ਸਤੀ ਹੋ ਜਾਵਾਂਗੀ। ਪਰ ਪਨਿਹਾਰਨ ਜਾਂਦੇ ਜਾਂਦੇ ਕਹਿੰਦੀ ਹੈ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ। ਰਾਜਕੁਮਾਰ ਕਹਿੰਦਾ ਹੈ ਕਿ ਦੱਸੋ। ਤਾਂ ਪਨਿਹਾਰਨ ਕਹਿੰਦੀ ਹੈ ਕਿ ਰਾਜਾ ਸਾਹਿਬ, ਤੁਸੀਂ ਜਦੋਂ ਚਟਾਈ ਤੇ ਬੈਠੋ ਤਾਂ ਚਟਾਈ ਨੂੰ ਝਾੜ ਕੇ ਬੈਠਣਾ। ਰਾਜਾ ਕਹਿੰਦਾ ਹੈ ਕਿ ਇਹ ਪਨਿਹਾਰਨ ਕੀ ਕਹਿ ਰਹੀ ਹੈ, ਮੈਂ ਤਾਂ ਰਾਜਾ ਹਾਂ ਤੇ ਮੈਨੂੰ ਚਟਾਈ ਤੇ ਬੈਠਣ ਦੀ ਕੀ ਲੋੜ ਹੈ। ਪਨਿਹਾਰਨ ਕਹਿੰਦੀ ਹੈ ਕਿ ਨਹੀਂ, ਜਦੋਂ ਵੀ ਤੁਹਾਨੂੰ ਕੋਈ ਨੌਬਤ ਆਵੇ ਚਟਾਈ ਤੇ ਬੈਠਣ ਦੀ ਤਾਂ ਤੁਸੀਂ ਚਟਾਈ ਨੂੰ ਝਾੜ ਕੇ ਬੈਠਣਾ। ਰਾਜਕੁਮਾਰ ਕਹਿੰਦਾ ਹੈ ਕਿ ਚਲੋ ਠੀਕ ਹੈ, ਜੇਕਰ ਤੂੰ ਕਹਿ ਰਹੀ ਹੈ ਤਾਂ ਮੈਂ ਇਸ ਤਰ੍ਹਾਂ ਹੀ ਕਰਾਂਗਾ। ਇਹ ਕਹਿਣ ਤੋਂ ਬਾਅਦ ਉਹ ਆਪਣੇ ਪਤੀ ਦੇ ਨਾਲ ਸਤੀ ਹੋ ਜਾਂਦੀ ਹੈ। ਰਾਜਕੁਮਾਰ ਉਹਨਾਂ ਦਾ ਅੰਤਿਮ ਸੰਸਕਾਰ ਕਰਵਾ ਕੇ ਆਪਣੇ ਘਰ ਆ ਜਾਂਦਾ ਹੈ। ਇਸ ਤਰੀਕੇ ਪੂਰਾ ਦਿਨ ਬੀਤ ਜਾਂਦਾ ਹੈ ਤੇ ਜਦੋਂ ਦੂਜੀ ਰਾਤ ਆਈ ਤਾਂ ਆਪਣੇ ਗੁਰੂ ਦੇ ਕਹੇ ਅਨੁਸਾਰ ਉਹੀ ਯੰਤਰ ਆਪਣੇ ਕੰਨ 'ਚ ਲਗਾ ਕੇ ਉਹ ਪੂਰਬ ਦਿਸ਼ਾ ਵੱਲ ਚੱਲ ਦਿੰਦਾ ਹੈ ਤੇ ਉੱਥੇ ਖੜ੍ਹਾ ਹੋ ਜਾਂਦਾ ਹੈ ਜਿੱਥੇ ਪਿਛਲੀ ਰਾਤ ਖੜ੍ਹਾ ਹੋਇਆ ਸੀ। ਦੂਸਰੀ ਰਾਤ ਨੂੰ ਰਾਜਕੁਮਾਰ ਕੀ ਦੇਖਦਾ ਹੈ ਕਿ ਉਸ ਦੀਆਂ ਸੱਤ ਪਤਨੀਆਂ ਭੋਜਨ ਦੀ ਥਾਲੀ ਆਪਣੇ ਹੱਥਾਂ ਵਿੱਚ ਲੈ ਕੇ ਉਸੇ ਸਾਧੂ ਦੀ ਕੁਟੀਆ ਵੱਲ ਜਾ ਰਹੀਆਂ ਸਨ। ਜਿਵੇਂ ਹੀ ਰਾਜਾ ਨੇ ਆਪਣੀਆਂ ਪਤਨੀਆਂ ਨੂੰ ਸਾਧੂ ਦੀ ਕੁਟੀਆ ਵੱਲ ਜਾਂਦੇ ਦੇਖਿਆ ਤਾਂ ਰਾਜਕੁਮਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਆਪਣੇ ਮਨ 'ਚ ਸੋਚਣ ਲੱਗਿਆ ਕਿ ਇਹ ਕੀ ਚੱਕਰ ਹੈ। ਇਸ ਦੌਰਾਨ ਉਹਨਾਂ ਵਿੱਚੋਂ ਇੱਕ ਰਾਣੀ ਰਾਜਾ ਨੂੰ ਦੇਖ ਲੈਂਦੀ ਹੈ, ਪਰ ਰਾਣੀ ਆਪਣੇ ਪਤੀ ਰਾਜਾ ਨੂੰ ਨਹੀਂ ਪਹਿਚਾਣ ਸਕਦੀ, ਕਿਉਂਕਿ ਰਾਜਾ ਨੇ ਆਪਣੇ ਕੰਨਾਂ ਤੇ ਉਹ ਯੰਤਰ ਲਗਾ ਰੱਖਿਆ ਸੀ। ਉਹਨਾਂ ਵਿੱਚੋਂ ਇੱਕ ਰਾਣੀ ਕਹਿੰਦੀ ਹੈ ਕਿ ਇਹ ਮੁੰਡਾ ਇੰਨੀ ਰਾਤ ਨੂੰ ਇੱਥੇ ਕਿਉਂ ਖੜ੍ਹਾ ਹੈ? ਤਾਂ ਰਾਣੀਆਂ ਨੇ ਉਸ ਮੁੰਡੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਕਿਰਪਾ ਤੁਸੀਂ ਸਾਡੀ ਮਦਦ ਕਰੋ ਤੇ ਇਸ ਸਮਾਨ ਨੂੰ ਉਸ ਕੁਟੀਆ ਤੱਕ ਲੈ ਚੱਲੋ। ਬਿਨਾਂ ਕੁਝ ਸੋਚੇ ਸਮਝੇ ਰਾਜਾ ਨੇ ਉਹ ਥਾਲੀ ਆਪਣੇ ਹੱਥਾਂ 'ਚ ਲਈ ਤੇ ਆਪਣੀਆਂ ਰਾਣੀਆਂ ਨਾਲ ਕੁਟੀਆ ਤੱਕ ਜਾਣ ਲੱਗਿਆ। ਜਦੋਂ ਸੱਤ ਰਾਣੀਆਂ ਤੇ ਰਾਜਾ ਉਸ ਸਾਧੂ ਦੀ ਕੁਟੀਆ 'ਚ ਪਹੁੰਚੇ ਤਾਂ ਰਾਜਾ ਕੁਝ ਵੀ ਨਹੀਂ ਬੋਲ ਰਿਹਾ ਸੀ, ਕਿਉਂਕਿ ਰਾਜਾ ਦੇਖਣਾ ਚਾਹੁੰਦਾ ਸੀ ਕਿ ਉਸਦੇ ਪਿਆਰ ਵਿੱਚ ਇਹੋ ਜਿਹੀ ਕਿਹੜੀ ਕਮੀ ਰਹਿ ਗਈ ਜੋ ਉਸਦੀਆਂ ਸੱਤੇ ਰਾਣੀਆਂ ਇਸ ਸਾਧੂ ਕੋਲ ਆਉਂਦੀਆਂ ਹਨ ਤੇ ਸਾਧੂ ਦੇ ਕੋਲ ਇਸ ਤਰ੍ਹਾਂ ਦਾ ਕੀ ਹੈ ਜੋ ਉਸਦੀਆਂ ਸੱਤੇ ਰਾਣੀਆਂ ਇੱਥੇ ਆਈਆਂ ਹਨ। ਰਾਜਾ ਇਹ ਸਭ ਜਾਣਨਾ ਚਾਹੁੰਦਾ ਸੀ। ਇੱਧਰ ਜਦੋਂ ਉਹ ਸੱਤੇ ਰਾਣੀਆਂ ਰਾਜਾ ਨੂੰ ਲੈ ਕੇ ਸਾਧੂ ਕੋਲ ਪਹੁੰਚੀਆਂ ਤਾਂ ਸਾਧੂ ਰਾਜਾ ਨੂੰ ਦੇਖ ਕੇ ਕਹਿੰਦਾ ਹੈ ਕਿ ਇਹ ਕੌਣ ਹੈ? ਤੇ ਸੱਤੇ ਰਾਣੀਆਂ ਕਹਿੰਦੀਆਂ ਹਨ ਕਿ ਇਹ ਬਾਲਕ ਸਾਨੂੰ ਰਸਤੇ ਵਿੱਚ ਮਿਲਿਆ, ਇਸਨੇ ਸਾਡੀ ਮਦਦ ਕੀਤੀ ਹੈ, ਅਸੀਂ ਇਸ ਨੂੰ ਆਪਣੇ ਨਾਲ ਲੈ ਕੇ ਆਏ ਹਾਂ।
ਰਾਣੀ ਕਹਿੰਦੀ ਹੈ ਕਿ ਇੱਕ ਕੰਮ ਕਰਦੇ ਹਾਂ, ਇਸ ਨੂੰ ਅੱਜ ਰਾਤ ਇੱਥੇ ਹੀ ਰਹਿਣ ਦਿੰਦੇ ਹਾਂ, ਕੱਲ੍ਹ ਸਵੇਰ ਹੁੰਦੇ ਹੀ ਚਲਾ ਜਾਵੇਗਾ। ਉਹ ਸਾਧੂ ਉਹਨਾਂ ਦੀਆਂ ਗੱਲਾਂ ਨੂੰ ਮੰਨ ਲੈਂਦਾ ਹੈ। ਸਾਧੂ ਆਪਣੇ ਚੇਲੇ ਨੂੰ ਬੁਲਾਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਅੱਜ ਰਾਤ ਲਈ ਇਸ ਬਾਲਕ ਦੇ ਰੁਕਣ ਦਾ ਇੰਤਜ਼ਾਮ ਕਰ ਦਿਓ। ਉਹ ਚੇਲਾ ਰਾਜਾ ਨੂੰ ਲੈ ਕੇ ਕਮਰੇ 'ਚ ਜਾਂਦਾ ਹੈ। ਉਸ ਕਮਰੇ 'ਚ ਇੱਕ ਚਟਾਈ ਵਿਛੀ ਹੋਈ ਸੀ। ਚੇਲਾ ਕਹਿੰਦਾ ਹੈ ਕਿ ਦੇਖ ਭਾਈ, ਅੱਜ ਤੈਨੂੰ ਚਟਾਈ 'ਤੇ ਸੌਣਾ ਪਵੇਗਾ। ਉਹ ਚੇਲਾ ਰਾਜਾ ਨੂੰ ਇੰਨਾ ਕਹਿ ਕੇ ਉੱਥੋਂ ਚਲਾ ਜਾਂਦਾ ਹੈ। ਰਾਜਾ ਉਸ ਕਮਰੇ ਵਿੱਚ ਇਕੱਲਾ ਪਿਆ ਸੀ। ਆਪਣੇ ਮਨ 'ਚ ਸੋਚਦਾ ਹੈ ਕਿ ਅੱਜ ਤਾਂ ਨੌਬਤ ਆ ਹੀ ਗਈ ਚਟਾਈ 'ਤੇ ਸੌਣ ਦੀ, ਚਲੋ ਕੋਈ ਗੱਲ ਨਹੀਂ, ਅੱਜ ਦੀ ਰਾਤ ਇਸ ਚਟਾਈ 'ਤੇ ਹੀ ਗੁਜ਼ਾਰ ਲੈਂਦੇ ਹਾਂ। ਰਾਜਾ ਜਿਵੇਂ ਹੀ ਚਟਾਈ 'ਤੇ ਬੈਠਣ ਹੀ ਵਾਲਾ ਸੀ ਤਾਂ ਉਸ ਨੂੰ ਪਨਿਹਾਰਨ ਦੀ ਗੱਲ ਯਾਦ ਆ ਗਈ ਕਿ ਚਟਾਈ 'ਤੇ ਬੈਠਣ ਤੋਂ ਪਹਿਲਾਂ ਚਟਾਈ ਨੂੰ ਜ਼ਰੂਰ ਝਾੜ ਲੈਣਾ। ਜਿਵੇਂ ਹੀ ਰਾਜਾ ਨੇ ਚਟਾਈ ਚੁੱਕੀ ਤਾਂ ਉਸਨੇ ਦੇਖਿਆ ਕਿ ਇੱਕ ਬਹੁਤ ਵੱਡਾ ਭਿਆਨਕ ਖੂਹ ਹੈ। ਜਦੋਂ ਉਹ ਖੂਹ ਨੂੰ ਦੇਖਿਆ ਤਾਂ ਰਾਜਾ ਦੇ ਹੋਸ਼ ਉੱਡ ਗਏ। ਰਾਜਾ ਉਸ ਖੂਹ ਵਿੱਚ ਝਾਕ ਕੇ ਦੇਖਦਾ ਹੈ ਕਿ ਉੱਥੇ ਉਸਨੂੰ ਬਹੁਤ ਸਾਰੇ ਕੈਦੀ ਦਿਖਾਈ ਦਿੰਦੇ ਹਨ, ਜਿਨ੍ਹਾਂ ਨੂੰ ਉਸ ਸਾਧੂ ਨੇ ਕੈਦ ਕਰ ਰੱਖਿਆ ਸੀ। ਉਹਨਾਂ ਕੈਦੀਆਂ 'ਚੋਂ ਇੱਕ ਆਦਮੀ ਨੇ ਰਾਜਾ ਨੂੰ ਪਹਿਚਾਣ ਲਿਆ ਤੇ ਰਾਜਾ ਨੂੰ ਕਹਿੰਦਾ ਹੈ ਕਿ ਤੁਸੀਂ ਇੱਥੇ ਕਿਵੇਂ ਆਏ? ਤੁਸੀਂ ਇੱਥੋਂ ਚਲੇ ਜਾਓ, ਨਹੀਂ ਤਾਂ ਤੁਸੀਂ ਵੀ ਇੱਥੇ ਫਸ ਜਾਓਗੇ ਤੇ ਤੁਹਾਨੂੰ ਵੀ ਸਾਧੂ ਇਸ ਜੇਲ੍ਹ ਵਿੱਚ ਪਾ ਦੇਵੇਗਾ। ਜਦੋਂ ਰਾਜਾ ਉਸ ਕਮਰੇ ਦੇ ਅੰਦਰ ਆਇਆ ਸੀ ਤਾਂ ਉਸਨੇ ਆਪਣੇ ਕੰਨ ਤੋਂ ਉਹ ਯੰਤਰ ਕੱਢ ਦਿੱਤਾ ਸੀ ਤੇ ਜਦੋਂ ਰਾਜਾ ਉੱਥੋਂ ਭੱਜਿਆ ਤਾਂ ਉਹ ਆਪਣੇ ਕੰਨ 'ਤੇ ਉਸ ਯੰਤਰ ਨੂੰ ਲਗਾਉਣਾ ਭੁੱਲ ਗਿਆ ਤੇ ਰਾਜਾ ਨੂੰ ਭੱਜਦੇ ਹੋਏ ਉਹਨਾਂ ਰਾਣੀਆਂ ਨੇ ਤੇ ਸਾਧੂ ਨੇ ਦੇਖ ਲਿਆ। ਰਾਣੀਆਂ ਨੇ ਜਦੋਂ ਰਾਜਾ ਨੂੰ ਭੱਜਦੇ ਹੋਏ ਦੇਖਿਆ ਤਾਂ ਇੱਕ ਰਾਣੀ ਕਹਿੰਦੀ ਹੈ, ਇਹ ਤਾਂ ਸਾਡਾ ਪਤੀ ਹੈ। ਸਾਧੂ ਜੀ, ਹੁਣ ਤਾਂ ਸਾਡੀ ਸਾਰੀ ਪੋਲ ਖੁੱਲ੍ਹ ਚੁੱਕੀ ਹੈ, ਸਾਡੇ ਪਤੀ ਨੇ ਸਾਨੂੰ ਇੱਥੇ ਦੇਖ ਲਿਆ ਹੈ, ਹੁਣ ਕੀ ਹੋਵੇਗਾ? ਤਾਂ ਸਾਧੂ ਕਹਿੰਦਾ ਹੈ ਕਿ ਤੁਸੀਂ ਕੀ ਦੇਖ ਰਹੇ ਹੋ, ਆਪਣੇ ਪਤੀ ਨੂੰ ਫੜ ਕੇ ਲਿਆਓ। ਤਾਂ ਰਾਣੀਆਂ ਰਾਜਾ ਨੂੰ ਫੜਨ ਲਈ ਭੱਜਦੀਆਂ ਹਨ, ਪਰ ਰਾਜਾ ਇੰਨਾ ਤੇਜ਼ ਸੀ ਕਿ ਉਹ ਆਪਣੇ ਮਹਿਲ ਪਹੁੰਚ ਜਾਂਦਾ ਹੈ ਤੇ ਰਾਣੀਆਂ ਦੇ ਹੋਸ਼ ਉੱਡ ਜਾਂਦੇ ਹਨ। ਉਹ ਵਾਪਸ ਬਾਬੇ ਕੋਲ ਆਉਂਦੀਆਂ ਹਨ ਤੇ ਕਹਿੰਦੀਆਂ ਹਨ ਕਿ ਹੁਣ ਸਾਡਾ ਪਤੀ ਸਾਨੂੰ ਜਿਉਂਦਾ ਨਹੀਂ ਛੱਡੇਗਾ, ਅਸੀਂ ਜਦੋਂ ਘਰ ਜਾਵਾਂਗੇ ਤਾਂ ਉਹ ਸਾਡੀ ਜਾਨ ਲੈ ਲਵੇਗਾ, ਤੁਸੀਂ ਹੀ ਸਾਨੂੰ ਬਚਾ ਸਕਦੇ ਹੋ, ਇਸ ਦਾ ਕੋਈ ਉਪਾਅ ਦੱਸੋ। ਤਾਂ ਸਾਧੂ ਰਾਣੀਆਂ ਨੂੰ ਇੱਕ ਕਿੱਲ ਦਿੰਦਾ ਹੈ ਤੇ ਕਹਿੰਦਾ ਹੈ ਕਿ ਜਦੋਂ ਤੁਸੀਂ ਜਾਓ ਤਾਂ ਆਪਣੇ ਪਤੀ ਨੂੰ ਬਹਿਲਾ ਕੇ ਉਸਦੇ ਮੱਥੇ ਤੇ ਇਹ ਜਾਦੂਈ ਕਿੱਲ ਘੁਮਾ ਦਿਓ, ਇਹ ਤੁਹਾਡੇ ਪਤੀ ਨੂੰ ਭੇਡ ਬਣਾ ਦੇਵੇਗੀ ਤੇ ਉਸ ਨੂੰ ਮਾਰ ਦੇਵੇਗੀ। ਉਹ ਸੱਤੇ ਰਾਣੀਆਂ ਸਾਧੂ ਦੀ ਗੱਲ ਮੰਨ ਲੈਂਦੀਆਂ ਹਨ ਤੇ ਜਾਦੂਈ ਕਿੱਲ ਨੂੰ ਲੈ ਕੇ ਆਉਂਦੀਆਂ ਹਨ ਤੇ ਆਪਸ ਵਿੱਚ ਵਿਚਾਰ ਕਰਦੀਆਂ ਹਨ। ਰਾਜਾ ਸਭ ਤੋਂ ਜ਼ਿਆਦਾ ਛੋਟੀ ਰਾਣੀ ਨੂੰ ਪਿਆਰ ਕਰਦਾ ਸੀ, ਇਸ ਲਈ ਉਹ ਉਸ ਨੂੰ ਕਹਿੰਦੀਆਂ ਹਨ ਕਿ ਤੂੰ ਹੀ ਰਾਜਾ ਦੇ ਸਿਰ ਤੇ ਇਹ ਕਿੱਲ ਗੱਡ ਦੇਵੀਂ। ਤਾਂ ਉਹ ਕਹਿੰਦੀ ਹੈ ਕਿ ਠੀਕ ਹੈ। ਜਦੋਂ ਰਾਜਾ ਨੇ ਉਹਨਾਂ ਸੱਤਾਂ ਰਾਣੀਆਂ ਨੂੰ ਆਉਂਦੇ ਹੋਏ ਦੇਖਿਆ ਤਾਂ ਗੁੱਸੇ ਵਿੱਚ ਕਿਹਾ ਕਿ ਇੱਥੇ ਹੀ ਰੁਕ ਜਾਓ, ਪਹਿਲਾਂ ਮੈਨੂੰ ਇਹ ਦੱਸੋ ਕਿ ਸਾਡੇ ਰਾਜ 'ਚ ਤੁਹਾਨੂੰ ਕੀ ਕਮੀ ਹੈ ਜੋ ਤੁਸੀਂ ਅੱਧੀ ਰਾਤ ਨੂੰ ਉਸ ਸਾਧੂ ਕੋਲ ਜਾਂਦੀਆਂ ਹੋ। ਸੱਤੇ ਰਾਣੀਆਂ ਹੱਥ ਜੋੜ ਕੇ ਕਹਿੰਦੀਆਂ ਹਨ ਕਿ ਮਹਾਰਾਜ, ਸਾਨੂੰ ਮਾਫ ਕਰ ਦਿਓ। ਉਹ ਸਾਧੂ ਬਾਬਾ ਨੇ ਸਾਡੇ ਤੇ ਕੋਈ ਜਾਦੂ ਟੂਣਾ ਕਰ ਦਿੱਤਾ ਸੀ, ਇਸ ਲਈ ਸਾਥੋਂ ਇਹ ਗਲਤੀ ਹੋ ਗਈ। ਅੱਗੇ ਤੋਂ ਇਹ ਗਲਤੀ ਅਸੀਂ ਕਦੇ ਨਹੀਂ ਕਰਾਂਗੇ। ਛੋਟੀ ਰਾਣੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਰਾਜਾ ਉਹਨਾਂ ਦੀ ਗੱਲ ਮੰਨ ਲੈਂਦਾ ਹੈ, ਕਿਉਂਕਿ ਉਹ ਛੋਟੀ ਰਾਣੀ ਨੂੰ ਬਹੁਤ ਪਿਆਰ ਕਰਦਾ ਸੀ। ਉਹ ਰਾਜਾ ਵੀ ਸੋਚਣ ਲੱਗਦਾ ਹੈ ਕਿ ਸ਼ਾਇਦ ਉਸ ਬਾਬਾ ਨੇ ਹੀ ਇਹਨਾਂ ਤੇ ਕੋਈ ਜਾਦੂ ਟੂਣਾ ਕੀਤਾ ਹੋਵੇਗਾ ਤੇ ਉਹ ਆਪਣੀਆਂ ਸੱਤੇ ਰਾਣੀਆਂ ਨੂੰ ਮਾਫ ਕਰ ਦਿੰਦਾ ਹੈ। ਰਾਜਾ ਜਿਸ ਛੋਟੀ ਰਾਣੀ ਨੂੰ ਬਹੁਤ ਪਿਆਰ ਕਰਦਾ ਸੀ, ਉਹ ਉਸ ਨੂੰ ਖਾਣਾ ਖਵਾਉਂਦੀ ਹੈ ਤੇ ਸੁਲਾ ਦਿੰਦੀ ਹੈ। ਜਦੋਂ ਰਾਜਾ ਸੋ ਜਾਂਦਾ ਹੈ ਤਾਂ ਉਸ ਦੇ ਮੱਥੇ ਵਿੱਚ ਉਹ ਕਿੱਲ ਘੁਸਾ ਦਿੰਦੀ ਹੈ ਤਾਂ ਰਾਜਾ ਪੂਰੀ ਤੇਜ਼ੀ ਨਾਲ ਉੱਠਦਾ ਹੈ, ਪਰ ਇੰਨੇ ਹੀ ਸਮੇਂ 'ਚ ਉਹ ਭੇਡ ਬਣ ਚੁੱਕਿਆ ਸੀ। ਹੁਣ ਉਸ ਰਾਜਾ ਵਿੱਚ ਤਾਕਤ ਨਹੀਂ ਸੀ ਕਿ ਉਹ ਉਹਨਾਂ ਸੱਤੇ ਰਾਣੀਆਂ ਦਾ ਮੁਕਾਬਲਾ ਕਰ ਸਕੇ। ਸੱਤੇ ਰਾਣੀਆਂ ਉਸ ਰਾਜਾ ਨੂੰ ਫੜਨ ਲੱਗੀਆਂ, ਪਰ ਰਾਜਾ ਨੇ ਹਿੰਮਤ ਨਾ ਹਾਰੀ ਤੇ ਆਪਣੇ ਮਹਿਲ ਦੀ ਖਿੜਕੀ ਤੋਂ ਕੁੱਦ ਕੇ ਰਾਜਾ ਭੱਜਦੇ ਹੋਏ ਆਪਣੇ ਗੁਰੂ ਕੋਲ ਪਹੁੰਚ ਗਿਆ ਤੇ ਕਹਿਣ ਲੱਗਿਆ, ਗੁਰੂ ਜੀ, ਮੈਨੂੰ ਮਾਫ ਕਰੋ, ਮੇਰੀ ਜਾਨ ਬਚਾਓ, ਨਹੀਂ ਤਾਂ ਮੈਂ ਮਰ ਜਾਵਾਂਗਾ। ਗੁਰੂ ਕਹਿੰਦਾ ਹੈ, ਬੇਟਾ, ਮੈਂ ਤੈਨੂੰ ਕਿਹਾ ਸੀ ਕਿ ਤੂੰ ਤ੍ਰਿਆ ਚਰਿੱਤਰ ਨਾ ਪੜ੍ਹ, ਇਸ ਨਾਲ ਜਾਨ ਵੀ ਜਾ ਸਕਦੀ ਹੈ, ਦੇਖਿਆ ਇਸ ਦਾ ਨਤੀਜਾ। ਇਸ ਤੇ ਰਾਜਾ ਕਹਿੰਦਾ ਹੈ ਕਿ ਹੇ ਗੁਰੂਦੇਵ, ਮੈਨੂੰ ਮਾਫ ਕਰ ਦਿਓ ਤੇ ਜਲਦੀ ਮੇਰੀ ਜਾਨ ਬਚਾਓ। ਮੇਰੀ ਪਤਨੀ ਨੇ ਮੇਰੇ ਸਿਰ ਵਿੱਚ ਜਾਦੂਈ ਕਿੱਲ ਠੋਕੀ ਹੈ, ਜਿਸ ਕਰਕੇ ਮੈਂ ਭੇਡ ਬਣ ਚੁੱਕਾ ਹਾਂ। ਗੁਰੂ ਨੇ ਜਦੋਂ ਧਿਆਨ ਨਾਲ ਦੇਖਿਆ ਤੇ ਕਿਹਾ, ਇਹ ਉਹੀ ਕਿੱਲ ਹੈ ਜੋ ਉਸ ਸਾਧੂ ਨੇ ਦਿੱਤੀ ਹੈ, ਮੈਂ ਤੈਨੂੰ ਨਹੀਂ ਬਚਾ ਸਕਦਾ। ਰਾਜਾ ਕਹਿੰਦਾ ਹੈ ਕਿ ਨਹੀਂ ਗੁਰੂਦੇਵ, ਇਸ ਤਰ੍ਹਾਂ ਨਾ ਕਰੋ, ਮੈਂ ਤੁਹਾਡਾ ਚੇਲਾ ਹਾਂ, ਤੁਹਾਡਾ ਫਰਜ਼ ਹੈ ਮੇਰੀ ਜਾਨ ਬਚਾਉਣਾ। ਤਾਂ ਗੁਰੂ ਕਹਿੰਦਾ ਹੈ ਕਿ ਬੇਟਾ, ਮੈਂ ਤੈਨੂੰ ਬਚਾ ਤਾਂ ਨਹੀਂ ਸਕਦਾ, ਪਰ ਇੱਕ ਉਪਾਅ ਹੈ। ਰਾਜਾ ਕਹਿੰਦਾ ਹੈ ਕਿ ਕੀ ਉਪਾਅ ਹੈ? ਤਾਂ ਉਹ ਕਹਿੰਦੇ ਹਨ ਕਿ ਮੈਂ ਤੈਨੂੰ ਤੋਤਾ ਬਣਾ ਦੇਵਾਂਗਾ ਤੇ ਤੂੰ ਸੁਖਵਾਦ ਰਾਜਾ ਦੇ ਰਾਜ ਵਿੱਚ ਜਾ ਕੇ ਰਹੀਂ, ਕਿਉਂਕਿ ਉਸ ਸੁਖਵਾਦ ਰਾਜ ਵਿੱਚ ਉਹ ਸਾਧੂ ਦਾ ਜਾਦੂ ਨਹੀਂ ਚੱਲਦਾ। ਜਦੋਂ ਤੈਨੂੰ ਬਹੁਤ ਪਿਆਰ ਕਰਨ ਵਾਲੀ ਔਰਤ ਮਿਲੇਗੀ ਤਾਂ ਤੂੰ ਫਿਰ ਤੋਂ ਰਾਜਕੁਮਾਰ ਬਣ ਜਾਵੇਂਗਾ। ਰਾਜਕੁਮਾਰ ਕਹਿੰਦਾ ਹੈ, ਠੀਕ ਹੈ ਗੁਰੂਦੇਵ, ਤੁਸੀਂ ਮੈਨੂੰ ਤੋਤਾ ਬਣਾ ਦਿਓ। ਤੋਤਾ ਬਣਨ ਤੋਂ ਬਾਅਦ ਉਹ ਉੱਥੋਂ ਉੱਡ ਜਾਂਦਾ ਹੈ ਤੇ ਸੁਖਵਾਦ ਰਾਜ ਵਿੱਚ ਤੋਤੇ ਦੇ ਰੂਪ ਵਿੱਚ ਜਾ ਕੇ ਰਹਿਣ ਲੱਗਦਾ ਹੈ। ਸੱਤੇ ਰਾਣੀਆਂ ਉਸ ਰਾਜਕੁਮਾਰ ਨੂੰ ਲੱਭ ਰਹੀਆਂ ਸਨ, ਪਰ ਰਾਜਕੁਮਾਰ ਨਹੀਂ ਮਿਲਿਆ। ਤਾਂ ਫਿਰ ਤੋਂ ਉਹ ਬਾਬਾ ਕੋਲ ਜਾਂਦੀਆਂ ਹਨ ਤੇ ਕਹਿੰਦੀਆਂ ਹਨ ਕਿ ਬਾਬਾ ਜੀ, ਰਾਤ ਨੂੰ ਰਾਜਾ ਭੱਜ ਚੁੱਕਿਆ ਹੈ, ਤੁਸੀਂ ਆਪਣੀ ਪੋਟਲੀ ਕੱਢੋ ਤੇ ਦੇਖੋ ਕਿ ਉਹ ਕਿੱਥੇ ਹੈ। ਤਾਂ ਮਹਾਤਮਾ ਆਪਣੀ ਪੋਟਲੀ ਖੋਲ੍ਹਦਾ ਹੈ ਤੇ ਦੇਖਦਾ ਹੈ ਕਿ ਉਹ ਰਾਜਕੁਮਾਰ ਤੋਤਾ ਬਣ ਗਿਆ ਹੈ ਤੇ ਸੁਖਵਾਦ ਰਾਜ ਵਿੱਚ ਚਲਾ ਗਿਆ ਹੈ। ਤਾਂ ਰਾਣੀਆਂ ਕਹਿੰਦੀਆਂ ਹਨ, ਹੁਣ ਕੀ ਕਰੀਏ? ਤਾਂ ਸਾਧੂ ਕਹਿੰਦਾ ਹੈ ਕਿ ਹੁਣ ਤੁਸੀਂ ਆਪਣੇ ਰਾਜ 'ਚ ਜਾਓ ਤੇ ਜਾ ਕੇ ਐਲਾਨ ਕਰ ਦਿਓ ਕਿ ਜੋ ਵੀ ਤੋਤਾ ਫੜ ਕੇ ਲਿਆਵੇਗਾ ਉਸ ਨੂੰ ਪੰਜ ਸੋਨੇ ਦੇ ਸਿੱਕੇ ਦੇਵਾਂਗੇ। ਉਸ ਰਾਜ ਦੇ ਲੋਕ ਤੋਤਾ ਫੜਨ ਲਈ ਚਾਰੇ ਪਾਸੇ ਘੁੰਮਣ ਲੱਗਦੇ ਹਨ ਤੇ ਜੋ ਵੀ ਤੋਤਾ ਫੜ ਕੇ ਉਸ ਰਾਣੀ ਕੋਲ ਜਾਂਦਾ ਹੈ, ਤਾਂ ਉਸ ਨੂੰ ਪੰਜ ਸੋਨੇ ਦੇ ਸਿੱਕੇ ਦਿੱਤੇ ਜਾਂਦੇ। ਉਹ ਸੱਤੇ ਰਾਣੀਆਂ ਉਸ ਤੋਤੇ ਨੂੰ ਮਾਰ ਦਿੰਦੀਆਂ। ਹੌਲੀ-ਹੌਲੀ ਸਮਾਂ ਗੁਜ਼ਰਨ ਲੱਗਿਆ। ਉਹ ਰਾਜਕੁਮਾਰ ਜੋ ਤੋਤਾ ਬਣ ਕੇ ਜਿੱਥੇ ਗਿਆ ਸੀ, ਉੱਥੇ ਦੇ ਸਾਰੇ ਤੋਤਿਆਂ ਨੂੰ ਚੰਗੀਆਂ-ਚੰਗੀਆਂ ਗੱਲਾਂ ਸੁਣਾਉਂਦਾ ਤਾਂ ਸਾਰਿਆਂ ਨੂੰ ਲੱਗਿਆ ਕਿ ਤੋਤਾ ਬਹੁਤ ਸਮਝਦਾਰ ਹੈ, ਇਸ ਨੂੰ ਅਸੀਂ ਆਪਣਾ ਰਾਜਾ ਬਣਾ ਲੈਂਦੇ ਹਾਂ ਤੇ ਸਾਰੇ ਤੋਤੇ ਮਿਲ ਕੇ ਉਸ ਨੂੰ ਰਾਜਾ ਬਣਾ ਦਿੰਦੇ ਹਨ। ਰਾਜਕੁਮਾਰ ਸਾਰੇ ਤੋਤਿਆਂ ਦਾ ਰਾਜਾ ਬਣ ਜਾਂਦਾ ਹੈ ਤੇ ਉੱਥੇ ਹੀ ਲੁਕ ਕੇ ਕਹਿਣ ਲੱਗਦਾ ਹੈ। ਇੱਕ ਵਿਅਕਤੀ ਤੋਤਾ ਫੜਦੇ-ਫੜਦੇ ਸੁਖਵਾਦ ਰਾਜ ਦੇ ਦਰੱਖਤ 'ਤੇ ਪਹੁੰਚ ਜਾਂਦਾ ਹੈ, ਜਿੱਥੇ ਉਹ ਰਾਜਕੁਮਾਰ ਤੋਤਾ ਬਣ ਕੇ ਲੁਕਿਆ ਰਹਿੰਦਾ ਸੀ। ਜਦੋਂ ਉਸ ਵਿਅਕਤੀ ਨੇ ਇੰਨੇ ਸਾਰੇ ਤੋਤਿਆਂ ਨੂੰ ਦੇਖਿਆ ਤਾਂ ਉਸਨੇ ਮਨ ਵਿੱਚ ਸੋਚਿਆ ਕਿ ਜੇਕਰ ਇੰਨੇ ਸਾਰੇ ਤੋਤੇ ਫੜ ਕੇ ਰਾਣੀ ਕੋਲ ਲੈ ਕੇ ਜਾਵਾਂਗਾ ਤਾਂ ਸਾਨੂੰ ਬਹੁਤ ਸਾਰੇ ਸਿੱਕੇ ਮਿਲ ਜਾਣਗੇ। ਫਿਰ ਸੋਚਦਾ ਹੈ ਕਿ ਇੰਨੇ ਸਾਰੇ ਤੋਤੇ ਕਿਵੇਂ ਫੜ ਕੇ ਲੈ ਜਾਵਾਂ। ਫਿਰ ਅਗਲੀ ਸਵੇਰ ਸਾਰੇ ਤੋਤੇ ਦਾਣਾ ਚੁਗਣ ਲਈ ਉੱਡ ਜਾਂਦੇ ਹਨ ਤਾਂ ਉਹ ਵਿਅਕਤੀ ਉਸ ਦਰੱਖਤ ਦੇ ਕੋਲ ਜਾ ਕੇ ਉਸ ਦੀਆਂ ਟਾਹਣੀਆਂ 'ਤੇ ਚਾਕੂ ਨਾਲ ਕੱਟ ਲਾ ਦਿੰਦਾ ਹੈ, ਜਿਸ ਕਰਕੇ ਉਸ ਦਰੱਖਤ ਦੀ ਗੂੰਦ ਨਿਕਲਦੀ ਹੈ ਤੇ ਉਸ ਗੂੰਦ ਨਾਲ ਤੋਤੇ ਦਰੱਖਤ ਨਾਲ ਚਿਪਕ ਜਾਂਦੇ ਹਨ। ਉਹ ਵਿਅਕਤੀ ਉੱਥੇ ਲੁਕ ਕੇ ਇਹ ਨਜ਼ਾਰਾ ਦੇਖਣ ਦਾ ਇੰਤਜ਼ਾਰ ਕਰਦਾ ਹੈ ਤੇ ਜਦੋਂ ਸ਼ਾਮ ਹੁੰਦੀ ਹੈ ਤਾਂ ਸਾਰੇ ਤੋਤੇ ਉੱਡ ਕੇ ਵਾਪਸ ਉਸੇ ਦਰੱਖਤ 'ਤੇ ਜਾ ਬੈਠੇ ਤੇ ਸਾਰੇ ਤੋਤਿਆਂ ਦੇ ਖੰਭ ਤੇ ਪੈਰ ਉਸ ਗੂੰਦ ਵਿੱਚ ਫਸ ਗਏ ਤੇ ਉਹ ਸਾਰੇ ਟਾਹਣੀਆਂ ਨਾਲ ਚਿਪਕ ਗਏ। ਉਹਨਾਂ ਨਾਲ ਰਾਜਕੁਮਾਰ ਤੋਤਾ ਵੀ ਸ਼ਾਮਲ ਸੀ। ਤਾਂ ਸਾਰੇ ਤੋਤੇ ਆਪਣੇ ਰਾਜਾ ਤੋਤੇ ਨੂੰ ਆਪਣੀ ਆਪਣੀ ਜਾਨ ਬਚਾਉਣ ਲਈ ਸਲਾਹ ਮੰਗਣ ਲੱਗਦੇ ਹਨ। ਤਾਂ ਇੱਕ ਤੋਤਾ ਕਹਿੰਦਾ ਹੈ ਕਿ ਹੇ ਰਾਜਨ, ਤੁਸੀਂ ਕੁਝ ਕਰੋ, ਪਰ ਸਾਨੂੰ ਇੱਥੋਂ ਆਜ਼ਾਦ ਜ਼ਰੂਰ ਕਰੋ, ਨਹੀਂ ਤਾਂ ਸਵੇਰੇ ਤੋਤੇ ਫੜਨ ਵਾਲਾ ਵਿਅਕਤੀ ਆਵੇਗਾ ਤੇ ਸਾਨੂੰ ਫੜ ਕੇ ਲੈ ਜਾਵੇਗਾ ਤੇ ਮਾਰ ਦੇਵੇਗਾ। ਤਾਂ ਰਾਜਕੁਮਾਰ ਉਹਨਾਂ ਸਾਰਿਆਂ ਨੂੰ ਸ਼ਾਂਤ ਕਰਦਾ ਹੈ ਤੇ ਕਹਿੰਦਾ ਹੈ, ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਜਦੋਂ ਸਵੇਰੇ ਉਹ ਵਿਅਕਤੀ ਆਵੇਗਾ ਤਾਂ ਤੁਸੀਂ ਸਾਰੇ ਮਰਨ ਦਾ ਨਾਟਕ ਕਰਨਾ, ਜਿਸ ਕਾਰਨ ਉਹ ਤੁਹਾਨੂੰ ਇੱਥੋਂ ਕੱਢ ਕੇ ਜ਼ਮੀਨ 'ਤੇ ਰੱਖ ਦੇਵੇਗਾ। ਉਸ ਨੂੰ ਇਸ ਤਰ੍ਹਾਂ ਲੱਗਣਾ ਚਾਹੀਦਾ ਹੈ ਕਿ ਤੋਤੇ ਮਰ ਚੁੱਕੇ ਹਨ। ਸਮਾਂ ਰਹਿੰਦੇ ਤੁਸੀਂ ਸਾਰੇ ਉੱਡ ਜਾਇਓ ਤੇ ਕਿਸੇ ਦੂਜੀ ਜਗ੍ਹਾ 'ਤੇ ਚਲੇ ਜਾਇਓ, ਬਾਕੀ ਮੈਂ ਸੰਭਾਲ ਲਵਾਂਗਾ। ਫਿਰ ਉਹ ਸਾਰੇ ਆਪਣੀ ਯੋਜਨਾ ਅਨੁਸਾਰ ਦਰੱਖਤ 'ਤੇ ਲਟਕ ਗਏ, ਮੰਨੋ ਜਿਵੇਂ ਸਾਰੇ ਮਰ ਚੁੱਕੇ ਹੋਣ। ਫਿਰ ਅਗਲੀ ਸਵੇਰ ਜਦੋਂ ਉਹ ਵਿਅਕਤੀ ਉੱਥੇ ਆਉਂਦਾ ਹੈ ਤਾਂ ਦੇਖਦਾ ਹੈ ਕਿ ਸਾਰੇ ਤੋਤੇ ਮਰ ਚੁੱਕੇ ਹਨ ਤੇ ਉਸ ਨੂੰ ਇਸ ਗੱਲ ਦਾ ਅਫਸੋਸ ਹੋ ਰਿਹਾ ਸੀ ਕਿ ਤੋਤੇ ਮਰ ਚੁੱਕੇ ਹਨ। ਇਸ ਲਈ ਉਹਨਾਂ ਸਾਰਿਆਂ ਨੂੰ ਦਰੱਖਤ 'ਚੋਂ ਕੱਢ ਕੇ ਜ਼ਮੀਨ 'ਤੇ ਰੱਖ ਦਿੰਦਾ ਹੈ ਤੇ ਮੌਕਾ ਦੇਖ ਕੇ ਸਾਰੇ ਤੋਤੇ ਇੱਕ ਝਟ ਉੱਡ ਜਾਂਦੇ ਹਨ। ਦੂਜੇ ਪਾਸੇ ਉਹਨਾਂ ਨੇ ਦੇਖਿਆ ਕਿ ਜੋ ਰਾਜਕੁਮਾਰ ਸੀ ਤੋਤਾ ਬਣ ਕੇ ਬੈਠਾ ਹੋਇਆ ਸੀ, ਉਹ ਉੱਥੇ ਹੀ ਰਹਿ ਗਿਆ ਤੇ ਥੱਲੇ ਜਿੰਨੇ ਵੀ ਤੋਤੇ ਸੀ ਉਹ ਸਾਰੇ ਉੱਡ ਚੁੱਕੇ ਸਨ। ਉਸ ਵਿਅਕਤੀ ਨੇ ਸੋਚਿਆ ਕਿ ਇਹ ਕੀ ਹੋਇਆ, ਇਸ ਦਰੱਖਤ 'ਤੇ ਤਾਂ ਸਾਰੇ ਤੋਤੇ ਜੋ ਕਿ ਮਰੇ ਹੋਏ ਸੀ ਲਟਕ ਰਹੇ ਸੀ ਤੇ ਜਿੰਨੇ ਤੋਤੇ ਮੈਂ ਦਰੱਖਤ ਤੋਂ ਥੱਲੇ ਲਾਏ ਉਹ ਸਾਰੇ ਉੱਡ ਕੇ ਭੱਜ ਗਏ। ਇਸ ਦਾ ਮਤਲਬ ਹੈ ਕਿ ਇਹਨਾਂ ਸਾਰੇ ਤੋਤਿਆਂ ਨੇ ਮੇਰੇ ਨਾਲ ਧੋਖਾ ਕੀਤਾ ਹੈ। ਹੁਣ ਰਾਜਕੁਮਾਰ ਜੋ ਤੋਤਾ ਬਣ ਕੇ ਦਰੱਖਤ 'ਤੇ ਬੈਠਾ ਹੋਇਆ ਸੀ ਨੂੰ ਉਹ ਵਿਅਕਤੀ ਕਹਿੰਦਾ ਹੈ ਕਿ ਇਹ ਸਭ ਤੇਰੀ ਚਾਲ ਸੀ, ਚੱਲ ਹੁਣ ਮੈਂ ਤੈਨੂੰ ਲੈ ਕੇ ਜਾਵਾਂਗਾ, ਰਾਣੀ ਦੇ ਹੱਥ ਵੇਚ ਦੇਵਾਂਗੇ।
ਤੇ ਮੈਨੂੰ ਉੱਥੇ ਪੰਜ ਸੋਨੇ ਦੇ ਸਿੱਕੇ ਮਿਲ ਜਾਣਗੇ। ਉਹ ਵਿਅਕਤੀ ਉਸ ਤੋਤੇ ਨੂੰ ਵੇਚਣ ਲਈ ਰਾਣੀ ਕੋਲ ਲਿਜਾ ਰਿਹਾ ਸੀ ਤਾਂ ਰਾਜਾ ਉਸ ਨੂੰ ਕਹਿੰਦਾ ਹੈ ਕਿ ਜੇਕਰ ਮੈਂ ਤੈਨੂੰ ਪੰਜ ਸੌ ਸੋਨੇ ਦੇ ਸਿੱਕੇ ਦੇਵਾਂ ਤਾਂ ਕੀ ਤੂੰ ਮੈਨੂੰ ਨਹੀਂ ਵੇਚੇਂਗਾ? ਤੋਤੇ ਦੀ ਗੱਲ ਸੁਣ ਕੇ ਉਹ ਵਿਅਕਤੀ ਕਹਿੰਦਾ ਹੈ ਕਿ ਤੂੰ ਮੈਨੂੰ ਪੰਜ ਸੌ ਸੋਨੇ ਦੇ ਸਿੱਕੇ ਕਿਵੇਂ ਦੇਵੇਂਗਾ? ਤਾਂ ਤੋਤਾ ਕਹਿੰਦਾ ਹੈ ਕਿ ਰਾਜਾ ਸੁਖਵਾਦ ਦੇ ਇੱਕ ਬਹੁਤ ਵੱਡਾ ਮੇਲਾ ਲੱਗਦਾ ਹੈ, ਤੂੰ ਸਾਨੂੰ ਉੱਥੇ ਹੀ ਵੇਚ। ਉਹ ਵਿਅਕਤੀ ਉਸ ਤੋਤੇ ਦੀ ਗੱਲ ਮੰਨ ਲੈਂਦਾ ਹੈ ਤੇ ਰਾਣੀ ਦੇ ਕੋਲ ਵੇਚਣ ਦੀ ਥਾਂ ਰਾਜਾ ਦੇ ਰਾਜ ਦੇ ਮੇਲੇ ਵਿੱਚ ਤੋਤੇ ਨੂੰ ਵੇਚਣ ਚਲਾ ਜਾਂਦਾ ਹੈ। ਉਸ ਰਾਜਾ ਦੇ ਰਾਜ ਵਿੱਚ ਇੱਕ ਨਿਯਮ ਸੀ ਕਿ ਜੇਕਰ ਕਿਸੇ ਵੀ ਵਿਅਕਤੀ ਦਾ ਸਮਾਨ ਸ਼ਾਮ ਤੱਕ ਨਹੀਂ ਵਿਕਦਾ ਤਾਂ ਰਾਜਾ ਖੁਦ ਉਸਦੇ ਸਮਾਨ ਨੂੰ ਖਰੀਦ ਲੈਂਦਾ ਸੀ। ਉਹ ਵਿਅਕਤੀ ਉਸ ਤੋਤੇ ਨੂੰ ਲੈ ਕੇ ਬਾਜ਼ਾਰ 'ਚ ਪਹੁੰਚ ਗਿਆ। ਜਦੋਂ ਕੋਈ ਵਿਅਕਤੀ ਉਸ ਤੋਤੇ ਨੂੰ ਖਰੀਦਣ ਆਉਂਦਾ ਤਾਂ ਉਹ ਪੁੱਛਦਾ ਕਿ ਇਹ ਕਿੰਨੇ ਦਾ ਹੈ? ਤਾਂ ਉਹ ਵਿਅਕਤੀ ਕਹਿੰਦਾ ਹੈ ਕਿ ਤੋਤਾ ਆਪਣੀ ਕੀਮਤ ਖੁਦ ਦੱਸੇਗਾ। ਤਾਂ ਉਹ ਤੋਤਾ ਆਪਣੀ ਕੀਮਤ ਇੰਨੀ ਦੱਸ ਦਿੰਦਾ ਕਿ ਕੋਈ ਵੀ ਵਿਅਕਤੀ ਉਸ ਨੂੰ ਖਰੀਦ ਨਹੀਂ ਸਕਦਾ ਸੀ। ਇਸ ਤਰ੍ਹਾਂ ਕਰਦੇ ਕਰਦੇ ਸ਼ਾਮ ਹੋ ਗਈ। ਸਾਰੇ ਆਪਣੀਆਂ ਦੁਕਾਨਾਂ ਬੰਦ ਕਰਕੇ ਚਲੇ ਗਏ, ਪਰ ਉਹ ਵਿਅਕਤੀ ਉੱਥੇ ਹੀ ਖੜ੍ਹਾ ਰਿਹਾ, ਕਿਉਂਕਿ ਉਸ ਰਾਜ ਵਿੱਚ ਇੱਕ ਨਿਯਮ ਸੀ ਕਿ ਜਿਸ ਦਾ ਸਮਾਨ ਨਹੀਂ ਵਿਕਦਾ ਸੀ ਤਾਂ ਉਸਦੇ ਸਮਾਨ ਨੂੰ ਰਾਜਾ ਖਰੀਦ ਲੈਂਦਾ ਸੀ। ਸ਼ਾਮ ਨੂੰ ਰਾਜਾ ਆਪਣੇ ਸਿਪਾਹੀਆਂ ਨੂੰ ਆਦੇਸ਼ ਦਿੰਦਾ ਹੈ ਕਿ ਜਾ ਕੇ ਦੇਖ ਕੇ ਆਓ, ਕਿਸੇ ਦਾ ਸਮਾਨ ਤਾਂ ਨਹੀਂ ਰਹਿ ਗਿਆ। ਤਾਂ ਇੱਕ ਸਿਪਾਹੀ ਆਇਆ ਤੇ ਉਸਨੇ ਦੇਖਿਆ ਕਿ ਇੱਕ ਵਿਅਕਤੀ ਤੋਤਾ ਲੈ ਕੇ ਬੈਠਾ ਹੋਇਆ ਹੈ। ਤਾਂ ਉਹ ਉਸਨੂੰ ਪੁੱਛਦਾ ਹੈ ਕਿ ਤੇਰਾ ਤੋਤਾ ਕਿਉਂ ਨਹੀਂ ਵਿਕਿਆ, ਤੂੰ ਇਸ ਨੂੰ ਕਿੰਨੇ ਵਿੱਚ ਵੇਚ ਰਿਹਾ ਹੈ? ਤਾਂ ਤੋਤਾ ਕਹਿੰਦਾ ਹੈ ਕਿ ਜੋ ਇਸਦੇ ਪੰਜ ਸੌ ਸੋਨੇ ਦੇ ਸਿੱਕੇ ਦੇਵੇਗਾ, ਉਹੀ ਮੈਨੂੰ ਖਰੀਦ ਸਕੇਗਾ। ਉਸ ਤੋਤੇ ਦੀ ਗੱਲ ਸੁਣ ਕੇ ਸਿਪਾਹੀ ਹੈਰਾਨੀ ਵਿੱਚ ਪੈ ਜਾਂਦਾ ਹੈ ਤੇ ਸੋਚਦਾ ਹੈ ਕਿ ਇਹ ਤੋਤਾ ਆਪਣਾ ਮੁੱਲ ਖੁਦ ਦੱਸਦਾ ਹੈ। ਤਾਂ ਸਿਪਾਹੀ ਰਾਜਾ ਕੋਲ ਜਾਂਦਾ ਹੈ ਤੇ ਰਾਜਾ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਰਾਜਾ ਸਿਪਾਹੀ ਨੂੰ ਕਹਿੰਦਾ ਹੈ ਕਿ ਪੰਜ ਸੌ ਸੋਨੇ ਦੇ ਸਿੱਕੇ ਲੈ ਕੇ ਚੱਲੋ, ਅਸੀਂ ਖਰੀਦਾਂਗੇ, ਜੇਕਰ ਨਾ ਖਰੀਦਿਆ ਤਾਂ ਸਾਡੇ ਰਾਜ ਦੀ ਬਦਨਾਮੀ ਹੋਵੇਗੀ। ਰਾਜਾ ਆਪਣੇ ਮੰਤਰੀਆਂ ਨਾਲ ਰੱਥ 'ਚ ਬੈਠ ਕੇ ਬਾਜ਼ਾਰ ਪਹੁੰਚ ਜਾਂਦਾ ਹੈ ਤੇ ਉਸ ਵਿਅਕਤੀ ਨੂੰ ਪੰਜ ਸੌ ਸੋਨੇ ਦੇ ਸਿੱਕੇ ਦੇ ਕੇ ਤੋਤੇ ਨੂੰ ਲੈ ਕੇ ਮਹਿਲ ਚਲਾ ਜਾਂਦਾ ਹੈ। ਤੋਤਾ ਬਹੁਤ ਹੀ ਬੁੱਧੀਮਾਨ ਸੀ, ਕਿਉਂਕਿ ਉਹ ਰਾਜਾ ਸੀ। ਤੋਤਾ ਰਾਜੇ ਨੂੰ ਚੰਗੀਆਂ-ਚੰਗੀਆਂ ਗੱਲਾਂ ਦੱਸਣ ਲੱਗਦਾ ਹੈ। ਜਦੋਂ ਰਾਜਾ ਤੇ ਕੋਈ ਖਤਰਾ ਆਉਣ ਵਾਲਾ ਹੁੰਦਾ ਹੈ ਤਾਂ ਤੋਤਾ ਦੱਸ ਦਿੰਦਾ ਕਿ ਰਾਜਾ ਸਾਹਿਬ, ਤੁਹਾਡੇ ਤੇ ਇੱਕ ਖਤਰਾ ਆਉਣ ਵਾਲਾ ਹੈ। ਇਸੇ ਤਰ੍ਹਾਂ ਸਾਰੇ ਉਸ ਤੋਤੇ ਨਾਲ ਬਹੁਤ ਜ਼ਿਆਦਾ ਪਿਆਰ ਕਰਨ ਲੱਗੇ। ਜਦੋਂ ਇਹ ਗੱਲ ਰਾਣੀ ਨੂੰ ਪਤਾ ਲੱਗੀ ਕਿ ਰਾਜਾ ਇਸ ਤਰ੍ਹਾਂ ਦਾ ਤੋਤਾ ਲੈ ਕੇ ਆਇਆ ਹੈ ਜੋ ਬੋਲਦਾ ਵੀ ਹੈ ਤੇ ਬਹੁਤ ਚੰਗੀਆਂ-ਚੰਗੀਆਂ ਗੱਲਾਂ ਦੱਸਦਾ ਹੈ, ਤਾਂ ਰਾਣੀ ਰਾਜਾ ਨੂੰ ਕਹਿੰਦੀ ਹੈ ਕਿ ਉਸ ਤੋਤੇ ਨੂੰ ਮੇਰੇ ਕੋਲ ਭਿਜਵਾ ਦਿਓ, ਅਸੀਂ ਵੀ ਉਸ ਤੋਤੇ ਨੂੰ ਦੇਖਣਾ ਚਾਹੁੰਦੇ ਹਾਂ ਤੇ ਉਸ ਨਾਲ ਗੱਲਾਂ ਕਰਨਾ ਚਾਹੁੰਦੇ ਹਾਂ। ਰਾਜਾ ਆਪਣੇ ਮੰਤਰੀ ਨੂੰ ਕਹਿ ਕੇ ਤੋਤੇ ਨੂੰ ਰਾਣੀਆਂ ਕੋਲ ਭਿਜਵਾ ਦਿੰਦਾ ਹੈ। ਰਾਣੀ ਉਸ ਤੋਤੇ ਨਾਲ ਗੱਲਾਂ ਕਰਕੇ ਬਹੁਤ ਖੁਸ਼ ਹੁੰਦੀ ਹੈ। ਰਾਣੀ ਵੀ ਤੋਤੇ ਨਾਲ ਬਹੁਤ ਪਿਆਰ ਕਰਨ ਲੱਗਦੀ ਹੈ। ਰਾਜਾ ਦੀ ਕੁੜੀ ਵੀ ਸੀ ਜੋ ਕਿ ਬਹੁਤ ਸੋਹਣੀ ਸੀ। ਰਾਣੀ ਆਪਣੀ ਧੀ ਨੂੰ ਕਹਿੰਦੀ ਹੈ ਕਿ ਅੱਜ ਤੋਂ ਤੂੰ ਹੀ ਇਸ ਤੋਤੇ ਦਾ ਧਿਆਨ ਰੱਖੀਂ ਤੇ ਕੱਲ੍ਹ ਨੂੰ ਇਸ ਨੂੰ ਚੰਗੀ ਤਰ੍ਹਾਂ ਨਵਾ ਦੇਵੀਂ।
ਉਹ ਰਾਜਕੁਮਾਰੀ ਵੀ ਉਸ ਤੋਤੇ ਨਾਲ ਬਹੁਤ ਪਿਆਰ ਕਰਦੀ ਹੈ। ਜਿਵੇਂ ਹੀ ਸਵੇਰ ਹੋਈ, ਰਾਜਕੁਮਾਰੀ ਉਸ ਤੋਤੇ ਨੂੰ ਨਹਾਉਣ ਲਈ ਲੈ ਜਾਂਦੀ ਹੈ। ਰਾਜਕੁਮਾਰੀ ਤੋਤੇ ਨੂੰ ਨਹਵਾ ਰਹੀ ਸੀ ਤਾਂ ਉਸਨੇ ਦੇਖਿਆ ਕਿ ਤੋਤੇ ਦੇ ਸਿਰ ਤੇ ਇੱਕ ਕਿੱਲ ਲੱਗਿਆ ਹੋਇਆ ਹੈ। ਰਾਜਕੁਮਾਰੀ ਉਸ ਨੂੰ ਕੱਢ ਦਿੰਦੀ ਹੈ। ਰਾਜਕੁਮਾਰੀ ਜਿਵੇਂ ਹੀ ਉਸਦੇ ਮੱਥੇ ਤੋਂ ਕਿੱਲ ਨੂੰ ਕੱਢਦੀ ਹੈ ਤਾਂ ਤੋਤਾ ਇੱਕ ਸੋਹਣਾ ਰਾਜਕੁਮਾਰ ਬਣ ਜਾਂਦਾ ਹੈ। ਉਸ ਨੂੰ ਦੇਖ ਕੇ ਰਾਜਕੁਮਾਰੀ ਘਬਰਾ ਜਾਂਦੀ ਹੈ। ਰਾਜਕੁਮਾਰ ਕਹਿੰਦਾ ਹੈ ਕਿ ਘਬਰਾਓ ਨਾ, ਇਹ ਕਿੱਲ ਵਾਪਸ ਮੇਰੇ ਸਿਰ ਤੇ ਲਗਾ ਦਿਓ, ਮੈਂ ਫਿਰ ਤੋਂ ਤੋਤਾ ਬਣ ਜਾਵਾਂਗਾ। ਇਸ ਦੇ ਬਾਰੇ ਮੈਂ ਤੁਹਾਨੂੰ ਰਾਤ ਨੂੰ ਹੀ ਦੱਸਾਂਗਾ। ਉਸੇ ਵੇਲੇ ਰਾਜਕੁਮਾਰੀ ਉਸ ਕਿੱਲ ਨੂੰ ਉਸਦੇ ਸਿਰ ਤੇ ਲਗਾ ਦਿੰਦੀ ਹੈ ਤੇ ਉਹ ਵਾਪਸ ਤੋਤਾ ਬਣ ਜਾਂਦਾ ਹੈ। ਰਾਤ ਨੂੰ ਰਾਜਕੁਮਾਰੀ ਤੋਤੇ ਨੂੰ ਲੈ ਕੇ ਆਪਣੇ ਕਮਰੇ 'ਚ ਜਾਂਦੀ ਹੈ ਤੇ ਉਸਦੇ ਸਿਰ ਵਿੱਚੋਂ ਕਿੱਲ ਕੱਢ ਦਿੰਦੀ ਹੈ। ਉਹ ਤੋਤਾ ਫਿਰ ਤੋਂ ਰਾਜਕੁਮਾਰ ਬਣ ਜਾਂਦਾ ਹੈ। ਰਾਜਕੁਮਾਰ ਆਪਣੀ ਸਾਰੀ ਕਹਾਣੀ ਰਾਜਕੁਮਾਰੀ ਨੂੰ ਦੱਸਦਾ ਹੈ ਤੇ ਕਹਿੰਦਾ ਹੈ ਕਿ ਇਹ ਗੱਲ ਤੂੰ ਕਿਸੇ ਹੋਰ ਨੂੰ ਨਾ ਦੱਸੀਂ, ਨਹੀਂ ਤਾਂ ਮੇਰੀ ਜਾਨ ਚਲੀ ਜਾਵੇਗੀ। ਰਾਜਕੁਮਾਰੀ ਇਸ ਦੇ ਬਾਰੇ ਆਪਣੇ ਮਾਂ-ਪਿਓ ਨੂੰ ਵੀ ਨਹੀਂ ਦੱਸਦੀ। ਦਿਨ ਭਰ ਉਹ ਤੋਤਾ ਰਹਿੰਦਾ ਹੈ ਤੇ ਰਾਤ ਨੂੰ ਰਾਜਕੁਮਾਰੀ ਉਸ ਤੋਤੇ ਨੂੰ ਆਪਣੇ ਕਮਰੇ 'ਚ ਲੈ ਜਾਂਦੀ ਹੈ ਤੇ ਉਸਦੇ ਮੱਥੇ ਤੋਂ ਕਿੱਲ ਕੱਢ ਦਿੰਦੀ ਹੈ ਤੇ ਉਹ ਰਾਜਕੁਮਾਰ ਬਣ ਜਾਂਦਾ ਹੈ। ਰਾਤ ਨੂੰ ਉਹ ਦੋਨੋਂ ਇਕੱਠੇ ਰਹਿੰਦੇ ਤੇ ਇਸ ਤਰ੍ਹਾਂ ਹੀ ਹੌਲੀ-ਹੌਲੀ ਸਮਾਂ ਨਿਕਲਦਾ ਗਿਆ। ਰਾਜਕੁਮਾਰ ਨੂੰ ਉਸ ਰਾਜਕੁਮਾਰੀ ਨਾਲ ਪਿਆਰ ਹੋ ਜਾਂਦਾ ਹੈ। ਉੱਧਰ ਰਾਜਕੁਮਾਰ ਦੀਆਂ ਪਤਨੀਆਂ ਵੀ ਬਹੁਤ ਸਾਰੇ ਤੋਤੇ ਮਰਵਾ ਦਿੰਦੀਆਂ ਹਨ, ਪਰ ਜੋ ਰਾਜਕੁਮਾਰ ਤੋਤਾ ਬਣਿਆ ਹੋਇਆ ਸੀ ਉਹ ਉਹਨਾਂ ਨੂੰ ਨਹੀਂ ਮਿਲਦਾ। ਉਹ ਸਾਧੂ ਕੋਲ ਜਾਂਦੀਆਂ ਹਨ ਤੇ ਕਹਿੰਦੀਆਂ ਹਨ ਕਿ ਹੇ ਮਹਾਤਮਾ, ਸਾਡਾ ਪਤੀ ਤਾਂ ਸਾਨੂੰ ਹਾਲੇ ਤੱਕ ਨਹੀਂ ਮਿਲਿਆ, ਹੁਣ ਕੀ ਕਰੀਏ? ਸਾਧੂ ਫਿਰ ਤੋਂ ਆਪਣੀ ਪੋਟਲੀ ਖੋਲ੍ਹਦਾ ਹੈ ਤੇ ਦੇਖਦਾ ਹੈ ਕਿ ਰਾਜਕੁਮਾਰ ਹਾਲੇ ਤੱਕ ਤੋਤਾ ਬਣ ਕੇ ਰਾਜਾ ਦੇ ਘਰ ਹੀ ਰਹਿ ਰਿਹਾ ਹੈ। ਉਹ ਸਾਧੂ ਰਾਣੀਆਂ ਨੂੰ ਕਹਿੰਦਾ ਹੈ ਕਿ ਤੁਸੀਂ ਇੱਕ ਕੰਮ ਕਰੋ, ਤੁਸੀਂ ਨੱਚਣਾ ਸਿੱਖੋ। ਅਸੀਂ ਸਾਰੇ ਮਿਲ ਕੇ ਉਸ ਰਾਜਾ ਦੇ ਘਰ ਨੱਚਣ ਜਾਵਾਂਗੇ ਤੇ ਜਦੋਂ ਰਾਜਾ ਸਾਡੇ ਤੇ ਖੁਸ਼ ਹੋ ਜਾਵੇਗਾ ਤੇ ਸਾਨੂੰ ਕੁਝ ਮੰਗਣ ਲਈ ਕਹੇਗਾ ਤਾਂ ਅਸੀਂ ਉਸ ਤੋਂ ਤੋਤੇ ਨੂੰ ਮੰਗ ਲਵਾਂਗੇ ਤੇ ਫਿਰ ਆਸਾਨੀ ਨਾਲ ਅਸੀਂ ਉਸ ਨੂੰ ਮਾਰ ਦੇਵਾਂਗੇ। ਹੌਲੀ-ਹੌਲੀ ਸਮਾਂ ਬੀਤਿਆ। ਸਾਧੂ ਤਬਲਾ ਵਜਾਉਣਾ ਤੇ ਰਾਣੀਆਂ ਨੱਚਣਾ ਸਿੱਖ ਚੁੱਕੀਆਂ ਸਨ। ਹੁਣ ਸਾਧੂ ਨੂੰ ਲੱਗਿਆ ਕਿ ਅਸੀਂ ਸਫਲ ਹੋ ਸਕਦੇ ਹਾਂ ਤੇ ਉਸ ਤੋਤੇ ਨੂੰ ਉਸ ਰਾਜਾ ਤੋਂ ਮੰਗ ਸਕਦੇ ਹਾਂ। ਸਾਧੂ ਆਪਣਾ ਭੇਸ਼ ਬਦਲ ਕੇ ਤੇ ਰਾਣੀਆਂ ਨੂੰ ਨੱਚਣ ਵਾਲੀਆਂ ਔਰਤਾਂ ਬਣਾ ਕੇ ਰਾਜਾ ਦੇ ਦਰਬਾਰ 'ਚ ਪਹੁੰਚ ਜਾਂਦਾ ਹੈ ਤੇ ਰਾਜਾ ਉਸ ਸਾਧੂ ਨੂੰ ਪੁੱਛਦਾ ਹੈ ਕਿ ਤੁਸੀਂ ਕੌਣ ਹੋ ਤੇ ਕਿਉਂ ਆਏ ਹੋ? ਤਾਂ ਸਾਧੂ ਕਹਿੰਦਾ ਹੈ ਕਿ ਅਸੀਂ ਨੱਚਣ ਵਾਲੇ ਹਾਂ ਤੇ ਮਹਿਲ ਵਿੱਚ ਆਪਣਾ ਨਾਚ ਦਿਖਾਉਣਾ ਚਾਹੁੰਦੇ ਹਾਂ। ਰਾਜਾ ਨੂੰ ਵੀ ਗਾਉਣ ਵਜਾਉਣ ਦਾ ਬਹੁਤ ਸ਼ੌਂਕ ਸੀ, ਉਹ ਮੰਨ ਜਾਂਦਾ ਹੈ। ਸਾਧੂ ਆਪਣਾ ਗਾਉਣ ਵਜਾਉਣਾ ਸ਼ੁਰੂ ਕਰਦਾ ਹੈ। ਜਦੋਂ ਉਸਦੇ ਗਾਣੇ ਦੀ ਆਵਾਜ਼ ਤੋਤੇ ਦੇ ਕੰਨਾਂ 'ਚ ਪਹੁੰਚੀ ਤਾਂ ਤੋਤਾ ਸਮਝ ਗਿਆ ਕਿ ਉਹ ਸਾਧੂ ਮੇਰੀਆਂ ਸੱਤੇ ਰਾਣੀਆਂ ਨੂੰ ਲੈ ਕੇ ਭੇਸ਼ ਬਦਲ ਕੇ ਇੱਥੇ ਆ ਗਿਆ ਹੈ, ਹੁਣ ਮੇਰੀ ਜਾਨ ਨਹੀਂ ਬਚੇਗੀ। ਪਰ ਜਦੋਂ ਰਾਜਕੁਮਾਰੀ ਉਸ ਤੋਤੇ ਨੂੰ ਲੈ ਕੇ ਆਪਣੇ ਕਮਰੇ ਜਾਂਦੀ ਹੈ ਤੇ ਉਸ ਤੋਤੇ ਦੇ ਸਿਰ ਵਿੱਚੋਂ ਕਿੱਲ ਕੱਢ ਦਿੰਦੀ ਹੈ ਤਾਂ ਤੋਤਾ ਰਾਜਕੁਮਾਰ ਬਣ ਜਾਂਦਾ ਹੈ। ਤਾਂ ਉਹ ਰਾਜਕੁਮਾਰੀ ਸਾਰੀ ਗੱਲ ਉਸ ਰਾਜਕੁਮਾਰੀ ਨੂੰ ਦੱਸ ਦਿੰਦਾ ਹੈ ਤੇ ਕਹਿੰਦਾ ਹੈ ਕਿ ਦੇਖ, ਇਹ ਗਾਉਣ ਵਜਾਉਣ ਵਾਲੇ ਆਏ ਹਨ, ਇਹ ਉਹੀ ਸਾਧੂ ਹੈ। ਇਹ ਰਾਜਾ ਨੂੰ ਖੁਸ਼ ਕਰਕੇ ਉਸਦੇ ਬਦਲੇ ਮੈਨੂੰ ਮੰਗ ਲੈਣਗੇ ਤੇ ਮੈਨੂੰ ਮਾਰ ਦੇਣਗੇ। ਰਾਜਕੁਮਾਰ ਕਹਿੰਦਾ ਹੈ ਕਿ ਰਾਜਕੁਮਾਰੀ, ਜਦੋਂ ਰਾਜਾ ਆਦੇਸ਼ ਦੇਵੇ ਕਿ ਤੋਤੇ ਨੂੰ ਲੈ ਕੇ ਆਓ ਤਾਂ ਤੂੰ ਮੈਨੂੰ ਨਾ ਦੇਵੀਂ। ਜਦੋਂ ਰਾਜਾ ਖੁਦ ਮੈਨੂੰ ਲੈਣ ਆਵੇ ਤਾਂ ਵੀ ਤੂੰ ਨਾ ਦੇਵੀਂ ਤੇ ਕਹਿ ਦੇਵੀਂ ਕਿ ਤੋਤਾ ਨਹੀਂ ਦੇਵਾਂਗੀ। ਤੇ ਜਦੋਂ ਰਾਜਾ ਨਾ ਮੰਨੇ ਤੇ ਜ਼ਿੱਦ ਕਰਨ ਲੱਗੇ ਤੇ ਮੰਗਣ ਲੱਗੇ ਤਾਂ ਗੁੱਸੇ ਵਿੱਚ ਆ ਕੇ ਪਿੰਜਰੇ ਨੂੰ ਸੁੱਟ ਦੇਵੀਂ। ਉਸ ਤੋਂ ਬਾਅਦ ਮੈਂ ਆਪਣੇ ਬਚਣ ਦਾ ਰਸਤਾ ਖੁਦ ਹੀ ਲੱਭ ਲਵਾਂਗਾ। ਰਾਜਕੁਮਾਰੀ ਕਹਿੰਦੀ ਹੈ ਕਿ ਠੀਕ ਹੈ। ਜਦੋਂ ਰਾਜਾ ਉਹਨਾਂ ਤੋਂ ਖੁਸ਼ ਹੁੰਦਾ ਹੈ ਤੇ ਕੁਝ ਮੰਗਣ ਲਈ ਕਹਿੰਦਾ ਹੈ ਤਾਂ ਸਾਧੂ ਕਹਿੰਦਾ ਹੈ ਕਿ ਤੁਹਾਡੇ ਕੋਲ ਤੋਤਾ ਹੈ, ਉਹ ਤੋਤਾ ਤੁਸੀਂ ਮੈਨੂੰ ਦੇ ਦਿਓ। ਰਾਜਾ ਆਪਣੇ ਮੰਤਰੀ ਨੂੰ ਆਦੇਸ਼ ਦਿੰਦਾ ਹੈ ਕਿ ਜਾਓ, ਉਸ ਤੋਤੇ ਨੂੰ ਲੈ ਕੇ ਆਓ। ਮੰਤਰੀ ਰਾਜਕੁਮਾਰੀ ਕੋਲ ਜਾਂਦਾ ਹੈ, ਪਰ ਰਾਜਕੁਮਾਰੀ ਮਨਾ ਕਰ ਦਿੰਦੀ ਹੈ। ਮੰਤਰੀ ਰਾਜਾ ਨੂੰ ਜਾ ਕੇ ਸਾਰੀ ਗੱਲ ਦੱਸਦਾ ਹੈ। ਰਾਜਾ ਖੁਦ ਜਾਂਦਾ ਹੈ ਤਾਂ ਰਾਜਕੁਮਾਰੀ ਰਾਜਾ ਨੂੰ ਵੀ ਮਨਾ ਕਰ ਦਿੰਦੀ ਹੈ। ਰਾਜਾ ਕਹਿਣ ਲੱਗਿਆ ਕਿ ਮੈਂ ਇਸ ਨੂੰ ਦੇਣ ਦਾ ਵਾਅਦਾ ਕਰ ਚੁੱਕਿਆ ਹਾਂ। ਰਾਜਾ ਨੇ ਰਾਜਕੁਮਾਰੀ ਨੂੰ ਗੁੱਸੇ ਵਿੱਚ ਦੇਖਿਆ ਤਾਂ ਰਾਜਕੁਮਾਰੀ ਨੂੰ ਵੀ ਗੁੱਸਾ ਆ ਗਿਆ ਤੇ ਉਸਨੇ ਗੁੱਸੇ ਵਿੱਚ ਪਿੰਜਰੇ ਨੂੰ ਜ਼ਮੀਨ ਤੇ ਸੁੱਟ ਦਿੱਤਾ। ਉਹ ਪਿੰਜਰਾ ਜਿਵੇਂ ਹੀ ਜ਼ਮੀਨ ਤੇ ਡਿੱਗਿਆ ਤੇ ਟੁੱਟ ਗਿਆ ਤੇ ਉਹ ਤੋਤਾ ਇੱਕ ਚੌਲ ਦਾ ਦਾਣਾ ਬਣ ਗਿਆ। ਤੇ ਜਿਵੇਂ ਹੀ ਸਾਧੂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਸਾਧੂ ਉਸੇ ਵੇਲੇ ਕਬੂਤਰ ਬਣ ਜਾਂਦਾ ਹੈ ਤੇ ਉਸ ਦਾਣੇ ਨੂੰ ਖਾਣ ਲੱਗਦਾ ਹੈ। ਤਾਂ ਉਹ ਦਾਣਾ ਰਾਜਕੁਮਾਰ ਬਾਜ਼ ਬਣ ਜਾਂਦਾ ਹੈ ਤੇ ਇੱਕਦਮ ਕਬੂਤਰ ਤੇ ਝਪਟ ਜਾਂਦਾ ਹੈ ਤੇ ਉਸ ਨੂੰ ਮਾਰ ਦਿੰਦਾ ਹੈ ਤੇ ਸਾਧੂ ਦੀ ਮੌਤ ਹੋ ਜਾਂਦੀ ਹੈ। ਰਾਜਾ ਇਹ ਸਭ ਦੇਖ ਕੇ ਹੈਰਾਨ ਹੁੰਦਾ ਹੈ। ਰਾਜਕੁਮਾਰ ਬਾਜ਼ ਦੇ ਰੂਪ ਵਿੱਚ ਉਸ ਤੋਤੇ ਨੂੰ ਮਾਰ ਕੇ ਫਿਰ ਤੋਂ ਪਹਿਲਾਂ ਵਰਗਾ ਰਾਜਕੁਮਾਰ ਬਣ ਜਾਂਦਾ ਹੈ। ਰਾਜਕੁਮਾਰੀ ਆਪਣੇ ਪਿਓ ਨੂੰ ਸਾਰੀ ਗੱਲ ਦੱਸਦੀ ਹੈ। ਰਾਜਕੁਮਾਰ ਕਹਿੰਦਾ ਹੈ ਕਿ ਰਾਜਾ ਸਾਹਿਬ, ਮੈਂ ਵੀ ਇੱਕ ਰਾਜਾ ਹਾਂ ਤੇ ਮੈਂ ਤੁਹਾਡੀ ਧੀ ਨਾਲ ਪਿਆਰ ਕਰਦਾ ਹਾਂ, ਮੈਂ ਇਸ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਫਿਰ ਰਾਜਕੁਮਾਰ ਤੇ ਉਸ ਰਾਜਾ ਦੀ ਧੀ ਦਾ ਵਿਆਹ ਹੁੰਦਾ ਹੈ ਤੇ ਉਸ ਨੂੰ ਆਪਣੇ ਮਹਿਲ ਵਿੱਚ ਲੈ ਜਾਂਦਾ ਹੈ ਤੇ ਜੋ ਉਸਦੀ ਪਹਿਲਾਂ ਸੱਤ ਪਤਨੀਆਂ ਸਨ ਉਹਨਾਂ ਨੂੰ ਬੰਦੀ ਬਣਾ ਲੈਂਦਾ ਹੈ ਤੇ ਰਾਜਕੁਮਾਰ ਖੁਸ਼ੀ-ਖੁਸ਼ੀ ਉਸ ਰਾਜਕੁਮਾਰੀ ਦੇ ਨਾਲ ਰਹਿਣ ਲੱਗਦਾ ਹੈ। ਦੋਸਤੋ, ਜਦੋਂ ਕੋਈ ਔਰਤ ਕਿਸੇ ਦੇ ਹਾਲਾਤ 'ਚ ਚਲਾਕੀ ਦਿਖਾਉਣ ਲੱਗੇ ਜਾਂ ਦੂਜਿਆਂ ਨੂੰ ਬੇਵਕੂਫ ਮੰਨਦੇ ਹੋਏ ਕੋਈ ਢੋਂਗ ਜਾਂ ਪਖੰਡ ਕਰਦੀ ਹੈ ਤਾਂ ਇਸ ਨੂੰ ਹੀ ਤ੍ਰਿਆ ਚਰਿੱਤਰ ਕਹਿੰਦੇ ਹਨ, ਜਿਸ ਨੂੰ ਪੜ੍ਹਨ ਤੋਂ ਬਾਅਦ ਰਾਜਾ ਨੂੰ ਆਪਣੀ ਜਾਨ ਬਚਾਉਣ ਲਈ ਕੀ ਕੀ ਨਹੀਂ ਕਰਨਾ ਪਿਆ, ਕਿਉਂਕਿ ਰਾਜਾ ਨੂੰ ਔਰਤ ਦੇ ਤ੍ਰਿਆ ਚਰਿੱਤਰ ਦੀ ਪੂਰੀ ਜਾਣਕਾਰੀ ਹੋ ਚੁੱਕੀ ਸੀ ਕਿ ਕਿਵੇਂ ਜਦੋਂ ਇੱਕ ਔਰਤ ਨੂੰ ਆਪਣਾ ਸਵਾਰਥ ਦਿਖਣ ਲੱਗਦਾ ਹੈ ਤਾਂ ਉਹ ਆਪਣੇ ਲੋਕਾਂ ਨੂੰ ਵੀ ਬੇਵਕੂਫ ਬਣਾ ਕੇ ਆਪਣੇ ਸਵਾਰਥ ਨੂੰ ਪੂਰਾ ਕਰਦੀ ਹੈ ਤੇ ਉਸਦੇ ਨਾਲ ਰਹਿਣ ਵਾਲੇ ਲੋਕਾਂ ਨੂੰ ਇਸ ਦੇ ਬਾਰੇ ਭਿਣਕ ਤੱਕ ਨਹੀਂ ਲੱਗਦੀ ਕਿ ਔਰਤ ਤ੍ਰਿਆ ਚਰਿੱਤਰ ਖੇਡ ਰਹੀ ਹੈ। ਦੋਸਤੋ, ਜੇ ਤੁਹਾਡੇ ਦਿਲ ਦੇ ਕਰੀਬ ਹੈ ਉਸਦੇ ਬਾਰੇ ਤੁਸੀਂ ਪੂਰੀ ਜਾਣਕਾਰੀ ਰੱਖੋ ਕਿ ਉਸਦੇ ਅੰਦਰ ਖੁਦ ਨੂੰ ਲੈ ਕੇ ਕੋਈ ਸਵਾਰਥ ਤਾਂ ਨਹੀਂ ਛੁਪਿਆ ਹੋਇਆ, ਤੇ ਜੇਕਰ ਇਸ ਤਰ੍ਹਾਂ ਦੇ ਹਾਂ ਤਾਂ ਤੁਸੀਂ ਉਹਨਾਂ ਤੋਂ ਥੋੜ੍ਹਾ ਦੂਰ ਹੀ ਰਹੋ, ਕਿਉਂਕਿ ਤੁਹਾਨੂੰ ਵੀ ਜ਼ਿੰਦਗੀ ਵਿੱਚ ਹਰ ਕਦਮ ਤੇ ਧੋਖਾ ਹੀ ਮਿਲੇਗਾ, ਕਿਉਂਕਿ ਇੱਕ ਸਵਾਰਥੀ ਔਰਤ ਆਪਣੇ ਸਵਾਰਥ ਲਈ ਜ਼ਿੰਦਗੀ 'ਚ ਕੁਝ ਵੀ ਕਰ ਸਕਦੀ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।